ਜਿਨ੍ਹਾਂ ਦੇ ਕੋਲ ਇਸ ਵਕਤ ਬੈਠੇ ਹਾਂ, ਉਹਨਾਂ ਦਾ ਨਾਮ ਗੁਰਮੀਤ ਸਿੰਘ ਹੈ ਤੇ ਉਹਨਾਂ ਦੇ ਵੱਲੋਂ ਸਿੱਖਿਆ ਵਿਭਾਗ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ, ਬਤੌਰ ਪ੍ਰਿੰਸੀਪਲ ਉਹ ਰਿਟਾਇਰ ਹੋਏ ਨੇ।
ਪਰ ਮੈਨੂੰ ਇਹ ਲੱਗਦਾ ਕਿ ਜੇ ਅਸੀਂ ਸਾਰੀਆਂ ਗੱਲਾਂ ਨਹੀਂ, ਜੇ ਘੱਟੋ ਘੱਟ ਇੱਕ ਤੇ ਜੇ ਆਪਾਂ ਕਰ ਲਈਏ ਤਾਂ ਬੰਦਾ ਕਰ ਸਕਦਾ ਆਪਣੇ ਆਪ।
ਹੂੰ ਹੂੰ
ਤੇ ਸ਼ੁਰੂਆਤ ਆਪਣੇ ਆਪ ਤੇ ਕਰੀਏ, ਉਹਦਾ ਮੈਨੂੰ ਲੱਗਦਾ ਆਪਣੇ ਆਪ ਨੂੰ ਵੀ ਫਾਇਦਾ ਹੋਏਗਾ।
ਜੀ, ਹੂੰ
ਤੇ ਉਹ ਕਿਤਾਬਾਂ ਤੋਂ ਅਸੀਂ ਖੁਰਾਕ ਲੈ ਕੇ ਮਾਨਸਿਕ ਤੌਰ ਤੇ ਤਕੜੇ ਹੋ ਕੇ ਕਿਸੇ ਗੱਲ ਨੂੰ ਜੇ ਛੱਡਣਾ ਹੋਵੇ ਤਾਂ ਇੰਨਾ ਔਖਾ ਵੀ ਹੈ ਨਹੀਂ, ਛੱਡਿਆ ਜਾ ਸਕਦਾ ਹੈ।
ਹੂੰ ਜੀ, ਜਿਹੜੀਆਂ ਚੀਜ਼ਾਂ ਸੀ ਇਦਾਂ ਦੀਆਂ, ਉਹ ਅੱਜ ਦੇ ਸਮੇਂ ਦੇ ਵਿੱਚ ਅਸੀਂ ਉਸ ਵਕਤ ਜਿਹੜੀਆਂ ਸੋਚੀਆਂ ਵਿਚਾਰੀਆਂ ਨਹੀਂ ਸੀ, ਉਹ ਵੀ ਸੱਚ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ।
ਬੱਚੇ ਦਾ ਕੋਈ ਕਸੂਰ ਨਹੀਂ ਜੋ ਘੱਟ ਪੜ੍ਹਦਾ, ਬੱਚੇ ਦਾ ਕੋਈ ਕਸੂਰ ਨਹੀਂ ਜੋ ਸਕੂਲ ਨਹੀਂ ਆਉਂਦਾ।
ਹੂੰ ਹੂੰ
ਕਸੂਰ ਸਾਡੇ ਤਿੰਨ ਧਿਰਾਂ ਦਾ, ਅਧਿਆਪਕਾਂ ਦਾ, ਮਾਪਿਆਂ ਦਾ ਤੇ ਜਿਹੜਾ ਸਮਾਜ ਹੈ ਜਿਹਨਾਂ ਪ੍ਰਬੰਧ ਕਰਨਾ ਸਾਰਾ।
ਜੀ, ਸਮਾਜ ਹੂੰ
ਵੀ ਉਹਦਾ ਬੱਚਾ ਹੈ, ਉਹਨੂੰ ਤਾਂ ਪਤਾ ਨਹੀਂ ਵੀ ਮੇਰਾ, ਅਸੀਂ ਕਹੀਏ ਤੂੰ ਪੜ੍ਹਦਾ ਤੇਰਾ ਨੁਕਸਾਨ ਹੋ ਜਾਊਗਾ, ਉਹਨੂੰ ਨੁਕਸਾਨ ਵਾਲੀ ਤਾਂ ਪਤਾ ਨਹੀਂ ਗੱਲ ਹਜੇ, ਹੈ ਨਾ, ਉਹ ਤਾਂ ਹਜੇ ਆਪਣੇ ਉਹਦੇ ਜੀ ਰਿਹਾ ਹੈਗਾ।
ਹੂੰ ਉਹਨੂੰ ਨੁਕਸਾਨ ਫਾਇਦੇ ਦਾ ਨਹੀਂ ਪਤਾ। ਹੂੰ ਹੂੰ
ਉਹਨੂੰ ਜੇ ਐ ਪਤਾ ਲੱਗ ਜੇ ਵੀ ਨੁਕਸਾਨ ਹੋਣਾ ਫਿਰ ਤਾਂ ਉਹ ਹੋ ਜਾਵੇ ਨਾ।
ਹੂੰ ਹੂੰ
ਜਿਹੜੀ ਸੂਝ-ਬੂਝ ਪੈਦਾ ਕਰਨੀ, ਸਿਆਣਪ ਪੈਦਾ ਕਰਨੀ ਮਨੁੱਖ ਦੇ ਅੰਦਰ, ਹੈ ਨਾ, ਜਿਹੜੀ ਉਹ ਮੈਨੂੰ ਲੱਗਦਾ ਕਿਤਾਬਾਂ ਤੋਂ ਸਾਨੂੰ ਵੱਧ ਪ੍ਰੇਰਨਾ ਮਿਲ ਸਕਦੀ ਹੈ।
ਹੂੰ
ਉੱਥੇ ਮਤਲਬ ਹੋਰ ਗੱਲ, ਕਿਤਾਬਾਂ ਇੱਕ ਤਰ੍ਹਾਂ ਦੀ, ਜੇ ਤੁਸੀਂ ਕਿਤਾਬਾਂ ਝੂਠ ਬੋਲਦੀਆਂ ਨੇ।
ਹੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਅੱਜ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਮੁਖਾਤਬ ਹੋਏ ਹਾਂ ਤੇ ਇਸ ਮੁਲਾਕਾਤ ਦੇ ਵਿੱਚੋਂ ਮੈਨੂੰ ਆਸ ਮੁਰਾਦ ਤੇ ਕਾਮਨਾ ਹੈ ਕਿ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਜਾਂ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਝ ਗੱਲਾਂ ਅਜਿਹੀਆਂ ਹੋਣ ਜਿਹੜੀਆਂ ਤੁਹਾਨੂੰ ਟੁੰਬਣ, ਜਿਹੜੀਆਂ ਤੁਹਾਨੂੰ ਫਰਕ ਪਾਉਣ ਤੇ ਫਰਕ ਪਾਉਣ ਹਾਂ ਪੱਖੀ ਨਾ ਪੱਖੀ ਨਹੀਂ। ਨਵਾਂ ਸਾਲ ਚੜ੍ਹ ਕੇ ਹਟਿਆ, ਬਹੁਤ ਸਾਰੇ ਲੋਕਾਂ ਦੇ ਵੱਲੋਂ ਮੁਬਾਰਕਬਾਦਾਂ ਇੱਕ ਦੂਸਰੇ ਨੂੰ ਦਿੱਤੀਆਂ ਗਈਆਂ ਨੇ। ਕਿਹਾ ਗਿਆ ਕਿ ਇਹ ਸਾਲ ਤੁਹਾਡੇ ਲਈ ਚੰਗਾ ਹੋਵੇ, ਬੁਲੰਦੀਆਂ ਵਾਲਾ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ। ਕਹਿਣਾ ਚਾਹੀਦਾ ਹੈ ਇੱਕ ਦੂਸਰੇ ਦੇ ਕੋਲੋਂ ਇਹ ਸਾਰੀਆਂ ਕਾਮਨਾਵਾਂ ਲੈਣੀਆਂ ਵੀ ਚਾਹੀਦੀਆਂ ਨੇ ਤੇ ਉਹਨਾਂ ਨੂੰ ਦੇਣੀਆਂ ਵੀ ਚਾਹੀਦੀਆਂ ਨੇ, ਪਰ ਇਸ ਸਭ ਦੇ ਵਿਚਕਾਰ ਇਹ ਚੀਜ਼ ਸੋਚਣੀ ਵਿਚਾਰਨੀ ਬਣਦੀ ਹੈ ਕਿ ਜਿਹੜੀਆਂ ਸ਼ੁਭ ਇੱਛਾਵਾਂ ਅਸੀਂ ਦਿੰਦੇ ਹਾਂ, ਇਹਦੇ ਵਿੱਚ ਸ਼ੁਭ ਹੈ ਵੀ ਕੁਝ ਜਾਂ ਫਿਰ ਸਿਰਫ ਇੱਕ ਫਾਰਮੈਲਿਟੀ ਤੌਰ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਜਾਂ ਫਿਰ ਮੈਂ ਦੂਸਰੀ ਗੱਲ ਕਰਾਂ, ਦੂਸਰੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਅਸੀਂ ਬਹੁਤ ਕੁਝ ਬਦਲਣ ਦੀਆਂ ਇੱਛਾਵਾਂ ਦੇ ਨਾਲ ਬਹੁਤ ਵੱਡੇ ਕਦਮ ਪੁੱਟਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ, ਕੋਸ਼ਿਸ਼ਾਂ ਕਰਨਾ ਕੋਈ ਗਲਤ ਗੱਲ ਨਹੀਂ ਹੈ, ਪਰ ਇਹਨਾਂ ਕੋਸ਼ਿਸ਼ਾਂ ਦੇ ਦਰਮਿਆਨ ਸਾਡੇ ਜਿਹੜੇ ਐਫਰਟਸ ਹੁੰਦੇ ਨੇ, ਸਾਡੇ ਜਿਹੜੇ ਹੋਰ ਢੰਗ ਤਰੀਕੇ ਹੁੰਦੇ ਨੇ, ਕਿ ਉਹਨਾਂ ਦੇ ਮਾਪਦੰਡ ਜਿਹੜੇ ਨੇ ਉਹ ਸਹੀ ਹੁੰਦੇ ਨੇ, ਚੰਗੇ ਹੁੰਦੇ ਨੇ, ਹਾਂ ਪੱਖੀ ਹੁੰਦੇ ਨੇ, ਜਿਨ੍ਹਾਂ ਦੇ ਨਾਲ ਫਰਕ ਜਿਹੜਾ ਵੱਡਾ ਤਾਂ ਨਹੀਂ ਛੋਟਾ ਹੀ ਪਵੇ। ਇਸੇ ਸਭ ਦੇ ਦਰਮਿਆਨ ਅੱਜ ਅਸੀਂ ਮੁਲਾਕਾਤ ਕਰਨ ਦੇ ਲਈ ਜਿਸ ਸ਼ਖਸੀਅਤ ਦੇ ਕੋਲ ਮੌਜੂਦ ਹਾਂ, ਜਿਨ੍ਹਾਂ ਦੇ ਕੋਲ ਇਸ ਵਕਤ ਬੈਠੇ ਹਾਂ, ਉਹਨਾਂ ਦਾ ਨਾਮ ਗੁਰਮੀਤ ਸਿੰਘ ਹੈ ਤੇ ਉਹਨਾਂ ਦੇ ਵੱਲੋਂ ਸਿੱਖਿਆ ਵਿਭਾਗ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ, ਬਤੌਰ ਪ੍ਰਿੰਸੀਪਲ ਉਹ ਰਿਟਾਇਰ ਹੋਏ ਨੇ ਤੇ ਹੁਣ ਇੱਕ ਲਾਇਬ੍ਰੇਰੀ ਦੇ ਵਿੱਚ ਅਸੀਂ ਬੈਠੇ ਹਾਂ। ਪਿੱਛੇ ਦਾ ਦ੍ਰਿਸ਼ ਤੁਸੀਂ ਵੇਖ ਪਾ ਰਹੇ ਹੋਵੋਗੇ, ਕਿਤਾਬਾਂ ਪਈਆਂ ਨੇ ਤੇ ਇਹਨਾਂ ਕਿਤਾਬਾਂ ਦੇ ਵਿੱਚੋਂ ਜਿੱਥੇ ਸਾਨੂੰ ਸਿੱਖਣ ਨੂੰ ਮਿਲਦਾ, ਉੱਥੇ ਸਾਡੇ ਸਮਾਜ ਦੇ ਵਿੱਚ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਮਨ ਦੇ ਮਿਟਾਵ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਦੂਰ ਹੁੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇਹਨਾਂ ਦਾ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ ਕਿ ਕਿਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਬਦਲਾਅ ਲਿਆ ਸਕਦੇ ਹਾਂ ਨਿੱਕੇ ਨਿੱਕੇ ਕਦਮ ਪੁੱਟਣ ਦੇ ਨਾਲ, ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਕਰਨ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ, ਠੀਕ ਠਾਕ ਹੋ ਜੀ?
ਹਮਦਰਦ ਬਹੁਤ ਠੀਕ ਠਾਕ ਹੈ।
ਜੀ, ਜਿਸ ਤਰੀਕੇ ਮੈਂ ਗੱਲ ਕੀਤੀ ਹੈ ਕਿ ਨਵਾਂ ਸਾਲ ਹੁਣੇ ਨਿਕਲ ਕੇ ਗਿਆ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਆਫ the camera, ਤੁਸੀਂ ਕਹਿ ਰਹੇ ਸੀ ਕਿ ਆਪਾਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਸ਼ੁਭ ਕਾਮਨਾਵਾਂ ਦੇ ਵਿੱਚ ਹੈਪੀ ਨਿਊ ਈਅਰ ਦੇ ਵਿੱਚ ਹੈਪੀ ਕਿੰਨਾ ਕੁ ਕੁਝ ਹੁੰਦਾ।
ਹਾਂਜੀ,
ਸਭ ਤੋਂ ਪਹਿਲਾ ਸਵਾਲ ਤਾਂ ਮੇਰੇ ਇਹੀ ਹੈ ਕਿ ਜਦੋਂ ਤੁਹਾਨੂੰ ਇੱਛਾਵਾਂ ਆਉਂਦੀਆਂ ਨੇ, ਤੁਹਾਨੂੰ ਕਿਹਾ ਜਾਂਦਾ ਕਿ ਹੈਪੀ ਨਿਊ ਈਅਰ, ਜਾਂ ਫਿਰ ਤੁਸੀਂ ਬਤੌਰ ਜਦੋਂ ਪ੍ਰਿੰਸੀਪਲ ਵਿਚਰਦੇ ਸੀ, ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਕੀ ਵਲਵਲਾ ਹੁੰਦਾ ਮਨ ਦੇ ਵਿੱਚ, ਕੀ ਤੁਹਾਡੇ ਭਾਵ ਹੁੰਦਾ ਕਿ ਇਹ ਵਾਕਈ ਹੈਪੀ ਨਿਊ ਈਅਰ ਜਿਹੜਾ ਕਿਹਾ ਜਾ ਰਿਹਾ ਹੈ, ਇਹ ਹੈਪੀ ਇਹਦੇ ਵਿੱਚ ਕੁਝ ਹੈ ਵੀ ਹੈ?
ਤੇ ਆਪਣੇ ਸ਼ੇਰਗਿੱਲ ਜੀ, ਗੱਲ ਤਾਂ ਹੈਗੀ ਹੈ ਤੇ ਵਾਕਿਆ ਹੀ ਅਸੀਂ ਸਾਰੇ ਜਦੋਂ ਨਵੇਂ ਸਾਲ ਦੇ ਵਿੱਚ ਐਂਟਰ ਕਰਦੇ ਹਾਂ ਨਾ, ਤਾਂ ਪਹਿਲੇ ਦਿਨ ਹੀ ਖਾਸ ਕਰਕੇ ਰਾਤ ਨੂੰ ਬਾਰਾਂ ਵਜੇ ਤੋਂ ਹੀ ਬੱਚੇ ਜਾਂ ਨੌਜਵਾਨ ਸਾਰੇ ਹੈ ਨਾ ਮੈਸੇਜ ਪਾ ਰਹੇ ਆ, ਹੋਰ ਕਰ ਰਹੇ, ਤੇ ਜਦੋਂ ਸਵੇਰੇ ਮਿਲਦੇ ਆ ਕਿਤੇ ਵੀ ਆਪਾਂ ਆਪਣੇ ਕੁਲੀਗ ਨੂੰ, ਆਪਣੇ ਘਰਦਿਆਂ ਨੂੰ, ਤੇ ਉਹਨਾਂ ਨੂੰ ਵਿਸ਼ ਕਰਦੇ ਨੇ ਵੀ ਨਵਾਂ ਸਾਲ ਤੁਹਾਨੂੰ ਮੁਬਾਰਕ ਹੋਵੇ, ਨਵੇਂ ਸਾਲ 'ਚ ਖੁਸ਼ੀਆਂ ਹੋਣ, ਹੈ ਨਾ, ਤੁਹਾਡੀ ਖੁਸ਼ਹਾਲੀ ਹੋਵੇ।
ਹੂੰ ਹੂੰ ਜੀ ਹੂੰ
ਸਾਰਾ ਹੈ ਅੱਛੀ ਗੱਲ ਹੈ ਕਿ ਕਿਸੇ ਨੂੰ ਮੋਟੀਵੇਟ ਕਰਨਾ, ਕਿਸੇ ਨੂੰ ਮਤਲਬ ਇੱਛਾਵਾਂ ਦੇਣੀਆਂ, ਹੈ ਨਾ, ਚੰਗਾ ਲੱਗਦਾ ਹੈਗਾ ਤੇ ਅਸੀਂ ਵੀ ਦਿੰਦੇ ਹੈਗੇ ਹਾਂ।
ਹੂੰ ਜੀ ਹੂੰ ਜੀ
ਪਰ ਜਦੋਂ ਅਸੀਂ ਬੜੇ ਤਰਕ ਨਾਲ ਸੋਚਦੇ ਹੈਗੇ ਹਾਂ ਕਿ ਜਿਹੜਾ ਪਿਛਲਾ ਸਾਲ ਲੰਘਿਆ ਸਾਡਾ ਹੈਗਾ ਤੇ ਉਹਦੇ 'ਚ ਵੀ ਅਸੀਂ ਨਵੇਂ ਸਾਲ 'ਚ ਇੱਛਾਵਾਂ ਦਿੱਤੀਆਂ ਸੀ, ਕੀ ਵਾਕਿਆ ਹੀ ਉਹ ਸਾਰੀਆਂ ਸਾਲ ਬਾਕੀ ਖੁਸ਼ਹਾਲ ਨਿਕਲਿਆ ਹੈ?
ਹੂੰ ਹੂੰ ਹੂੰ
ਉਹਦੇ 'ਚ ਸਾਨੂੰ ਖੁਸ਼ੀਆਂ ਹੀ ਮਿਲਦੀਆਂ ਰਹੀਆਂ ਕਿ ਕੋਈ ਚੁਣੌਤੀਆਂ ਨਹੀਂ ਆਈਆਂ?
ਹੂੰ
ਕਿਆ ਕੋਈ ਘਟਨਾਵਾਂ ਜਾਂ ਕੋਈ ਦੁੱਖ ਸੁੱਖ ਸਾਰੇ, ਕਿਉਂਕਿ ਜਿਹੜਾ ਦੁੱਖ ਸੁੱਖ ਹੈ ਜੀਵਨ ਦਾ ਹਿੱਸਾ ਹੈ, ਠੀਕ ਹੈ ਨਾ।
ਬਿਲਕੁਲ।
ਇਹ ਬਹੁਤ ਸਾਰੀਆਂ ਗੱਲਾਂ ਸਾਡੇ 'ਤੇ ਨਿਰਭਰ ਕਰਦੀਆਂ, ਬਹੁਤ ਸਾਰੇ ਸਾਡੇ ਤੋਂ ਬਾਹਰ ਵੀ ਹੈਗੀਆਂ ਨੇ।
ਹੂੰ
ਘਟਨਾਵਾਂ 'ਚ ਵਾਪਰਨਾ ਹੈ ਨਾ ਚੈਲੰਜ ਹੈ, ਮਨੁੱਖ ਨਾਲ ਸੰਘਰਸ਼ ਕਰਨਾ ਚੈਲੰਜ ਹੈ, ਉਹਦੇ 'ਚ ਅੱਗੇ ਨਿਕਲਦਾ ਹੈਗਾ, ਹੈ ਨਾ।
ਜੀ ਹੂੰ
ਅਤੇ ਇਹ ਗੱਲ ਠੀਕ ਹੈ, ਇੱਛਾਵਾਂ ਦੇਣੀਆਂ ਚੰਗੀ ਗੱਲ ਹੈਗੀ ਆ, ਪਰ ਮਸਲਾ ਤਾਂ ਇਹ ਹੈਗਾ ਕਿ ਕੀ ਇਕੱਲੀਆਂ ਇੱਛਾਵਾਂ ਦੇਣ ਨਾਲ ਹੀ ਸਾਡਾ ਜਿਹੜਾ ਇਹ ਸਾਲ ਹੈ ਉਹ ਹੈਪੀ ਹੋਏਗਾ, ਖੁਸ਼ਹਾਲ ਹੋਏਗਾ?
ਹੂੰ ਹੂੰ ਹੂੰ
ਅਤੇ ਸੋਚਣਾ ਬਣਦਾ ਹੈ ਭਈ ਖੁਸ਼ਹਾਲ ਕਰਨ ਲਈ ਸਾਨੂੰ ਦੇਖੋ ਆਪਣੇ ਆਪ ਨੂੰ ਕੁਛ ਨਾ ਕੁਛ ਸਮਾਜ ਦੇ ਵਿੱਚ ਜਾਂ ਆਪਣੇ ਖਾਤਰ ਵੀ ਕੁਛ ਨਾ ਕੁਛ ਨਾ ਚੰਗੇ ਵਾਲੇ ਪਾਸੇ ਤੁਰਨਾ ਪਏਗਾ।
ਹੂੰ ਜੀ।
ਮਨੁੱਖ ਦੇ ਵਿੱਚ ਜਿੱਥੇ ਬਹੁਤ ਸਾਰੇ ਗੁਣ ਨੇ, ਉਹਦੇ ਉੱਤੇ ਬਹੁਤ ਸਾਰੀਆਂ ਕਮੀਆਂ ਵੀ ਨੇ, ਹੈ ਨਾ, ਊਣਤਾਈਆਂ ਹੈਗੀਆਂ, ਕਮੀਆਂ ਹੈਗੀਆਂ, ਹੈ ਨਾ।
ਊਣਤਾਈਆਂ ਵੀ ਨੇ, ਹਾਂ, ਹੂੰ
ਉਹ ਚਲੋ ਸਮਾਜ ਦਾ ਹਿੱਸਾ ਹੈ, ਬਹੁਤ ਪਾਸੇ 'ਤੇ ਆਪਾਂ ਪਿੱਛੇ ਨਾ ਜਾਈਏ, ਉਹ ਕਿਉਂ ਹੈ, ਹੈ ਨਾ।
ਹੂੰ
ਅਤੇ ਜੇ ਬੰਦਾ ਆਪੇ, ਦੂਜੀ ਗੱਲ ਇਹ ਹੈ ਕਿ ਮਨੁੱਖ ਨੂੰ ਆਪਣੀ ਆਪਣੀਆਂ ਕਮੀਆਂ ਹੈ, ਦੂਜੇ ਨੂੰ ਹਜੇ ਘੱਟ ਦਿਖਦੀਆਂ ਹੋਣਗੀਆਂ, ਆਪਣੇ ਆਪ ਨੂੰ ਤਾਂ ਸਾਰੀਆਂ ਦਿਖਦੀਆਂ।
ਹੂੰ ਹਾਂ,
ਆਪਣੇ ਆਪ ਨੂੰ ਬੰਦੇ ਨੂੰ ਸਭ ਨੂੰ ਪਤਾ ਹੁੰਦਾ ਮੇਰੇ 'ਚ ਆਹ ਕਮੀ ਆ, ਆਹ ਕਮੀ ਆ, ਆਹ ਕਮੀ ਆ।
ਹੂੰ
ਜੇ ਵਾਕਈ ਤੁਸੀਂ ਆਪਣਾ ਨਵਾਂ ਸਾਲ ਖੁਸ਼ਹਾਲੀ ਵਾਲਾ ਚਾਹੁੰਦੇ ਆ, ਵਾਕਈ ਅਸੀਂ ਇਹਨੂੰ ਚੰਗਾ ਚਾਹੁੰਦੇ ਹਾਂ, ਤਾਂ ਕੋਸ਼ਿਸ਼ ਕਰੀਏ ਉਹਨਾਂ ਕਮੀਆਂ 'ਚੋਂ ਜਿੰਨੀ ਕੁ ਆਪਣੇ ਆਪ ਨੂੰ ਘਟਾ ਸਕੀਏ, ਉਹਨਾਂ ਚੋਂ ਛੱਡ ਸਕੀਏ, ਪਿਛਲੀ ਕੋਈ ਬੁਰਾਈ, ਕੋਈ ਕਮੀ ਹੈ ਨਾ, ਉਹਨੂੰ ਜੇ ਅਸੀਂ ਆਪਣੇ ਤੋਂ ਅਲੱਗਾ ਕਰ ਸਕੀਏ ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਕੁਛ ਨਾ ਕੁਛ ਸਾਡਾ ਸੁਧਾਰ ਹੋਏਗਾ ਅਤੇ ਉਹਦੇ ਨਾਲ ਸਮਾਜ ਦਾ ਵੀ ਸੁਧਾਰ ਹੋਏਗਾ।
ਹੂੰ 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 ਜੀ। ਜਿਸ ਤਰੀਕੇ ਗੁਰਮੀਤ ਜੀ ਤੁਸੀਂ ਤਰਕਸ਼ੀਲ ਸੁਸਾਇਟੀ ਦੇ ਨਾਲ ਸੰਬੰਧ ਰੱਖਦੇ ਹੋ, ਚੰਡੀਗੜ੍ਹ ਜ਼ੋਨ ਦੇ ਵਿੱਚ ਤੁਸੀਂ ਬਤੌਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਹੋ, ਇਹ ਸਭ ਦੇ ਦਰਮਿਆਨ ਇੱਕ ਤਰਕ ਭਰਿਆ ਸਵਾਲ ਇਹ ਵੀ ਹੈ ਕਿ ਜਿਸ ਤਰੀਕੇ ਆ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਇੱਕ ਗੱਲ ਆਪਾਂ ਛੱਡ ਦਈਏ, ਜਿਹੜੀਆਂ ਊਣਤਾਈਆਂ ਕਮੀਆਂ ਸਾਡੇ ਦੇ ਵਿੱਚ ਨੇ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਗਿਆਨਨੁਮਾ ਗੱਲ ਲੱਗਦੀ ਹੈ, ਲੋਕਾਂ ਨੂੰ ਲੱਗਦਾ ਕਿ ਸਾਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਇੱਦਾਂ ਦੀਆਂ ਚੀਜ਼ਾਂ, ਲੋਕ ਇਹਨੂੰ ਇਗਨੋਰ ਵੀ ਕਰ ਦਿੰਦੇ ਨੇ ਕਿ ਨਹੀਂ ਭਾਈ ਅਸੀਂ ਸੁਣਨਾ ਨਹੀਂ, ਇੱਦਾਂ ਤਾਂ ਸਾਰੇ ਕਹਿੰਦੇ ਹੀ ਨੇ, ਚੰਗਾ ਤਾਂ ਕਹਿੰਦੇ ਨੇ ਕਿ ਬਣੋ, ਪਰ ਅਸੀਂ ਆਪਣੇ ਵਿੱਚ ਬਦਲਾਅ ਲਿਆਈਏ ਕਿਵੇਂ? ਵੱਡਾ ਸਵਾਲ ਤਾਂ ਇਹ ਹੈ ਕਿ ਸਾਨੂੰ ਪਤਾ ਹੈ ਆਪਣੀ ਘੋਖ ਅਸੀਂ ਬਿਹਤਰ ਕਰਦੇ ਹਾਂ, ਸ਼ਾਮ ਨੂੰ ਸੌਣ ਤੋਂ ਪੰਜ ਮਿੰਟ ਪਹਿਲਾਂ ਜਿਹੜਾ ਅਸੀਂ ਆਪਣੇ ਬਾਰੇ ਸੋਚਦੇ ਹਾਂ, ਦਿਨਚਰਿਆ ਦੇ ਬਾਰੇ ਸੋਚਦੇ ਹਾਂ, ਉਸ ਵਕਤ ਸਾਨੂੰ ਪਤਾ ਹੁੰਦਾ ਕੱਢਣ ਪਾਉਣ ਨੂੰ ਕੀ ਦਿਨ ਦੇ ਵਿੱਚ ਕੀਤਾ, ਕੀ ਕਰਨਾ ਚਾਹੀਦਾ ਸੀ, ਕੀ ਮਾੜਾ ਹੋ ਗਿਆ, ਕੀ ਚੰਗਾ ਹੋ ਗਿਆ। ਇਹਦੀ ਸ਼ੁਰੂਆਤ ਕਿਵੇਂ ਕਰੀਏ? ਕਿਵੇਂ ਇੱਕ ਇਨਸਾਨ ਸੋਚੇ ਵਿਚਾਰੇ, ਕਿਵੇਂ ਉਹ ਆਪਣੇ ਵਿੱਚ ਨਿੱਕੇ ਨਿੱਕੇ ਪਹਿਲੂਆਂ ਨੂੰ ਤਰਤੀਬਵਾਰ ਕਰੇ ਜਿਹਦੇ ਨਾਲ ਹਾਂ ਪੱਕੀ ਸੋਚ ਹੋਵੇ?
ਦੇਖੋ ਜੀ, ਗੱਲ ਇਹ ਹੈਗੀ ਹੈ, ਬਾਕੀ ਗੱਲ ਤੁਹਾਡੀ ਬਹੁਤ ਸਹੀ ਹੈਗੀ ਹੈ, ਇਹ ਸਵਾਲ ਹੈਗਾ ਅਤੇ ਅਸੀਂ ਮਤਲਬ ਦੂਜੇ ਨੂੰ ਸਿੱਖਿਆ ਬਹੁਤ ਛੇਤੀ ਦੇ ਸਕਦੇ ਹਾਂ, ਪਰ ਉਹਨੂੰ ਆਪਣੇ ਆਪ 'ਤੇ ਲਾਗੂ ਕਰਨਾ ਕਈ ਮ ਦਿੱਕਤਾਂ ਹੈਗੀਆਂ, ਕਾਫੀ ਕੁਛ ਹੈਗਾ, ਉਹ 'ਚੋਂ ਨਿਕਲਣਾ ਪੈਂਦਾ ਹੈਗਾ।
ਹੂੰ ਹੂੰ ਜੀ।
ਅਤੇ ਐਜ ਏ ਤਰਕਸ਼ੀਲ ਸੁਸਾਇਟੀ ਤੋਂ ਹੈ ਮੈਂ ਤਰਕਸ਼ੀਲ ਸੁਸਾਇਟੀ ਪਿਛਲੇ ਤੀਹ ਕੁ ਸਾਲਾਂ ਨਾਲ ਉੱਨੀ ਸੌ ਪਚਾਨਵੇਂ 'ਚ ਜੁੜ ਗਿਆ ਸੀ ਅਤੇ ਉੱਥੇ ਅਸੀਂ ਸੈਮੀਨਾਰਾਂ 'ਚ, ਮੀਟਿੰਗਾਂ 'ਚ, ਹੋਰ 'ਚ ਜਾਂਦੇ ਹਾਂ ਅਤੇ ਸੁਸਾਇਟੀ ਦੇ ਇੱਕ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਕਹੀਏ ਉਹਨੂੰ ਕਰਨ ਦੀ ਕੋਸ਼ਿਸ਼ ਕਰੀਏ।
ਹੂੰ ਹੂੰ ਕਰੀਏ, ਹਾਂ,
ਉਹ ਵੱਖਰੀ ਗੱਲ ਹੈ ਕਿ ਉਹਨਾਂ ਕਰ ਪਾਉਂਦੇ ਨਹੀਂ ਪਾਉਂਦੇ ਵੱਖਰਾ ਇਸ਼ੂ ਹੈ ਨਾ, ਪਰ ਸਾਡੇ ਸਾਰਿਆਂ ਦੀ ਅਪਰੋਚ ਇਹੀ ਹੁੰਦੀ ਹੈ ਵੀ ਯਾਰ ਉਹਨਾਂ ਕੀ ਕਹੀਏ ਜਿੰਨਾ ਅਸੀਂ ਕਰ ਸਕੀਏ।
ਉਹ ਅਲੱਗ ਗੱਲ ਹੈ, ਹਾਂ ਕਰ ਸਕੀ, ਹਾਂ।
ਅਤੇ ਮੈਨੂੰ ਇਹ ਲੱਗਦਾ ਕਿ ਇਨਸਾਨ ਜੇ ਇੱਕਣਾ ਕੋਸ਼ਿਸ਼ ਕਰੇ ਅਤੇ ਵੀ ਯਾਰ ਜਿਵੇਂ ਪਹਿਲੇ ਗੱਲ ਕੀਤੀ ਹੈ ਵੀ ਜਿਹੜੀਆਂ ਉਣਤਾਈਆਂ ਨੇ ਉਹਨੂੰ ਆਪਾਂ ਛੱਡਣਾ ਹੈ ਨਾ, ਇੱਕ ਇੱਕ ਕਰਕੇ ਜੇ ਛੱਡ ਸਕੀਏ, ਔਖਾ ਨਹੀਂ ਹੈਗਾ ਜੇ ਤੁਸੀਂ ਮਨ 'ਚ ਧਾਰ ਲਿਆ।
ਹੂੰ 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 ਹੂੰ
ਪਰ ਸਾਰਾ ਕੁਛ ਇਕਲਾ ਛੱਡਣਾ, ਕਿਉਂਕਿ ਪੂਰੇ ਜਿਹੜਾ ਸਿਸਟਮ ਹੈਗਾ, ਬਹੁਤ ਸਾਰੇ ਜਿਹੜੇ ਫੈਕਟਰ ਨੇ ਜਿਨ੍ਹਾਂ ਕਰਕੇ ਉਹ ਸਾਰੀਆਂ ਗੱਲਾਂ ਨਹੀਂ ਵੀ ਛੁੱਟਦੀਆਂ।
ਹੂੰ ਹੂੰ ਹੂੰ
ਮੰਨ ਲਓ ਇੱਕ ਐਗਜ਼ਾਮਪਲ ਦਿੰਦਾ ਮੈਂ ਹੈਗਾ ਵੀ ਮੈਂ ਪ੍ਰਣ ਕਰਦਾ ਸੀ ਮੈਂ ਅੱਜ ਤੋਂ ਬਾਅਦ ਝੂਠ ਨਹੀਂ ਬੋਲਾਂਗਾ, ਹੈ ਨਾ, ਪਰ ਹਾਲਾਤ ਨੇ, ਹੈ ਨਾ, ਕਈ ਵਾਰੀ ਇਹੋ ਜਿਹੇ ਫੈਕਟਰ ਨੇ, ਹੋਰ ਸਾਰੇ ਨੇ, ਕਿਤੇ ਨਾ ਕਿਤੇ ਜਾ ਕੇ ਫਿਰ ਬੰਦਾ ਉਹ ਪਿੱਛੇ ਹਟ ਜਾਂਦਾ ਆਪਣੇ ਕਹੇ ਹੋਏ 'ਤੇ।
ਹੂੰ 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 ਹੂੰ
ਅਤੇ ਗੱਲ ਕਾਫੀ ਚੁਣੌਤੀਆਂ ਨੇ, ਪਰ ਮੈਨੂੰ ਇਹ ਲੱਗਦਾ ਕਿ ਜੇ ਅਸੀਂ ਸਾਰੀਆਂ ਗੱਲਾਂ ਨਹੀਂ ਜਾਂ ਘੱਟੋ ਘੱਟ ਇੱਕ 'ਤੇ ਜੇ ਆਪਾਂ ਕਰ ਲਈਏ ਤਾਂ ਬੰਦਾ ਕਰ ਸਕਦਾ ਆਪਣੇ ਆਪ।
ਹੂੰ ਹੂੰ
ਅਤੇ ਸ਼ੁਰੂਆਤ ਆਪਣੇ ਆਪ 'ਤੇ ਕਰੀਏ, ਉਹਦਾ ਮੈਨੂੰ ਲੱਗਦਾ ਆਪਣੇ ਆਪ ਨੂੰ ਵੀ ਫਾਇਦਾ ਹੋਏਗਾ।
ਜੀ
ਇਹ ਬੜਾ ਸਪਸ਼ਟ ਹੈ, ਜੇ ਤੁਹਾਡੇ 'ਚ ਅੰਦਰ ਪੋਜ਼ੀਟਿਵਿਟੀ ਆਏਗੀ, ਚੰਗੀਆਂ ਗੱਲਾਂ ਆਉਣਗੀਆਂ, ਤਾਂ ਤੁਹਾਡੀ ਲਾਈਫ ਪਹਿਲਾਂ ਨਾਲੋਂ ਵੱਧ ਸੁਖੀ ਹੋਏਗੀ ਤੇ ਇਹਦੇ 'ਚ ਸਮਾਜ ਦਾ ਵੀ ਭਲਾ ਹੈ।
ਜੀ ਹੂੰ ਹੂੰ ਜੀ। ਇਨੀਸ਼ੀਏਟਿਵ ਲੈਣ ਦੀ ਗੱਲ ਬਹੁਤ ਨਵੇਂ ਸਾਲ ਦੇ ਉੱਪਰ ਲੋਕ ਕਹਿੰਦੇ ਨੇ ਕਿ ਐਤਕੀ ਮੈਂ ਪ੍ਰਣ ਕੀਤਾ ਹੈ, ਐਤਕੀ ਮੈਂ ਜਿੰਮ ਜਾਣਾ, ਐਤਕੀ ਮੈਂ ਕਿਸੇ ਤਰੀਕੇ ਦੇ ਨਾਲ ਕੋਈ ਨਸ਼ੇ ਦਾ ਸੇਵਨ ਕਰਦਾ ਸੀ ਉਹਨੂੰ ਛੱਡਣਾ ਹੈ, ਇੱਦਾਂ ਦੀਆਂ ਚੀਜ਼ਾਂ ਲੋਕੀ ਕਰਦੇ ਨੇ।
ਹਾਂ ਠੀਕ ਹੈ, ਹਾਂ ਠੀਕ,
ਪਰ ਨਵੇਂ ਸਾਲ ਦੇ ਪਹਿਲੇ ਹਫ਼ਤੇ ਦੇ ਵਿੱਚ ਕਈਆਂ ਦੀਆਂ ਟੁੱਟ ਜਾਂਦੀਆਂ, ਨਵੇਂ ਹਫ਼ਤੇ ਦੇ ਦੂਸਰੇ ਨਵੇਂ ਸਾਲ ਦੇ ਦੂਸਰੇ ਹਫ਼ਤੇ ਦੇ ਵਿੱਚ ਕਈ ਇੱਧਰ ਉੱਧਰ ਕਰ ਲੈਂਦੇ, ਇੱਕ ਦਿਨ ਛੱਡ ਲਈਏ ਕੀ ਹੁੰਦਾ, ਸਾਲ ਪਿਆ ਹੀ ਹੈ।
ਹਾਂ ਹਾਂ
ਇੱਦਾਂ ਦੀਆਂ ਜਦੋਂ ਨਕਾਰਾਤਮਕ ਸੋਚਾਂ ਜਦੋਂ ਜ਼ਿਹਨ ਦੇ ਵਿੱਚ ਆਉਂਦੀਆਂ ਨੇ, ਉਹਨੂੰ ਪਿੱਛੇ ਹਟਣ ਦੇ ਲਈ ਕਿਸੇ ਤਰੀਕੇ ਦੇ ਨਾਲ ਕੋਈ ਧਿਆਨ ਧਰਨਾ ਪੈਂਦਾ, ਕਿਸੇ ਤਰੀਕੇ ਦੇ ਨਾਲ ਕੋਈ ਇੱਦਾਂ ਦੇ ਮੋਟੀਵੇਸ਼ਨਲ ਸਪੀਕਰਾਂ ਨੂੰ ਸੁਣਨਾ ਪੈਂਦਾ, ਜਾਂ ਫਿਰ ਮਨ ਨੂੰ ਬਿਠਾਈਏ ਕਿਵੇਂ, ਮਨ ਨੂੰ ਸਥਿਰ ਕਿਵੇਂ ਕਰੀਏ ਜਿਹੜੇ ਸੋਚ ਵਿਚਾਰ ਇੱਦਾਂ ਦੇ ਆਉਣ ਹੀ ਨਾ, ਜੇ ਆਉਣ ਵੀ ਤਾਂ ਉਹਨੂੰ ਅਸੀਂ ਰੋਕ ਸਕੀਏ।
ਰੋਕ ਸਕੀ। ਬਾਕੀ ਗੱਲ ਤਾਂ ਇਹ ਤੁਹਾਡੀ ਠੀਕ ਹੈ, ਨੈਗੇਟਿਵਿਟੀ ਹੈ ਨਾ ਸਮਾ ਇੱਕ ਪਾਰਟ ਹੈਗਾ ਲਾਈਫ ਦਾ ਹੈਗਾ ਹੈ ਨਾ।
ਹੂੰ
ਨਕਾਰਾਤਮਕ ਜਿਹੜੀਆਂ ਸਾਡੀਆਂ ਤਾਕਤਾਂ ਨੇ ਉਹ ਸਾਨੂੰ ਮਤਲਬ ਉਸ ਗੱਲ ਤੋਂ ਫੇਰ ਰੋਕਦੀਆਂ ਨੇ ਅਤੇ ਉਹ ਸਾਨੂੰ ਮਤਲਬ ਜਿਹੜਾ ਕੁਛ ਅਸੀਂ ਸੋਚਦੇ ਹਾਂ ਵੀ ਆਹ ਚੰਗਾ ਕਰਨਾ, ਪਰ ਜਿਵੇਂ ਤੁਸੀਂ ਕਿਹਾ ਕਿ ਅਸੀਂ ਪਹਿਲੇ ਸ ਦਿਨ ਜਿਹੜਾ ਸਾਲ ਦਾ ਪਹਿਲਾ ਦਿਨ ਆ ਉਦੋਂ ਅਸੀਂ ਪ੍ਰਣ ਕਰ ਲੈਂਦੇ ਹਾਂ, ਮਨ 'ਚ ਵੀ ਧਿਆ ਲੈਂਦੇ ਵਾਕਈ ਕਰਾਂਗੇ, ਪਰ ਉਹ ਪੂਰਾ ਨਹੀਂ ਹੁੰਦਾ, ਕਿਤੇ ਨਾ ਕਿਤੇ ਜਾ ਕੇ ਆ ਇੱਕ ਹਫ਼ਤੇ, ਦੋ ਹਫ਼ਤੇ, ਮਹੀਨੇ, ਦੋ ਮਹੀਨੇ ਬਾਅਦ ਜਾ ਕੇ ਟੁੱਟ ਜਾਂਦਾ।
ਜੀ। ਹੂੰ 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 ਜੀ।
ਖਾਸ ਕਰਕੇ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ। ਇਹ ਸ਼ੇਰਗਿੱਲ ਜੀ, ਮਸਲਾ ਤਾਂ ਇਹ ਹੈਗਾ ਵੀ ਦੇਖੋ, ਇੱਕ ਤਾਂ ਜਿਹੜੀਆਂ ਸਾਡੀਆਂ ਬਹੁਤ ਸਾਰਾ ਸਾਡਾ ਲਿਟਰੇਚਰ ਹੈ, ਕਿਤਾਬਾਂ ਨੇ ਜਾਂ ਜਿਹੜੇ ਸਾਡੇ ਬਹੁਤ ਅੱਗੇ ਆਗੂ ਹੋਏ ਨੇ, ਚਾਹੇ ਉਹ ਧਾਰਮਿਕ ਹੈ ਚਾਹੇ ਸਾਡੇ ਹੋਰ ਕਿਸੇ ਤਰ੍ਹਾਂ ਸਮਾਜਿਕ ਆਗੂ ਨੇ, ਉਹਨਾਂ ਦੀਆਂ ਜੀਵਨੀਆਂ ਤੋਂ ਪ੍ਰੇਰਨਾ ਲੈ ਕੇ ਅਸੀਂ ਆਪਣੇ ਆਪ ਨੂੰ ਤਕੜਾ ਕਰ ਸਕਦੇ ਨੇ ਅਤੇ ਉਹ ਕਿਤਾਬਾਂ ਤੋਂ ਅਸੀਂ ਖੁਰਾਕ ਲੈ ਕੇ ਮਾਨਸਿਕ ਤੌਰ 'ਤੇ ਤਕੜੇ ਹੋ ਕੇ ਕਿਸੇ ਗੱਲ ਨੂੰ ਜੇ ਛੱਡਣਾ ਹੋਵੇ ਤਾਂ ਇੰਨਾ ਔਖਾ ਵੀ ਹੈ ਨਹੀਂ, ਛੱਡਿਆ ਜਾ ਸਕਦਾ ਹੈ, ਪਰ ਤੁਹਾਡੀ will power ਅਤੇ ਨਾਲ ਦੀ ਨਾਲ ਤੁਹਾਨੂੰ ਉਸ will power ਨੂੰ ਸਪੋਰਟ ਕਰਨ ਖਾਤਰ ਚੰਗਾ ਲਿਟਰੇਚਰ, ਚੰਗਿਆਂ ਲੋਕਾਂ ਦੀ ਸੰਗਤ ਅਤੇ ਇਸ ਤਰ੍ਹਾਂ ਦੀ ਚੰਗੀ ਇੱਕ ਕੋਈ ਸੰਸਥਾ ਜਿਹਦੇ ਨਾਲ ਤੁਸੀਂ ਜੇ ਜੁੜੇ ਹੋ, ਜਿੱਥੇ ਨਾਲ ਦੇ ਸਾਥੀ ਤੁਹਾਨੂੰ ਪ੍ਰੇਰਨਾ ਦੇਣ, ਵਾਕਈ ਕਹਿਣ ਵੀ ਨਹੀਂ, ਵਾਕਈ ਜਿੱਥੇ ਤੁਹਾਨੂੰ ਮਤਲਬ ਡੋਲਣ ਦੀ ਹੋਵੇ ਤੇ ਜਦੇ ਉਹ ਤੁਹਾਨੂੰ ਰੋਕ ਸਕਣ।
ਹੂੰ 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 ਜੀ। ਹੂੰ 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 ਜੀ। ਹੂੰ ਹੂੰ
ਅਤੇ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਤੁਸੀਂ ਅੱਗੇ ਵਧੋਗੇ, ਕੁਝ ਸਮਾਂ ਅੱਗੇ ਲੰਘਾ ਦੋਗੇ ਤਾਂ ਪੱਕੇ ਤੌਰ 'ਤੇ ਉਹਦਾ ਹੱਲ ਹੋ ਸਕਦਾ ਹੈ।
ਹੱਲ ਹੋ ਸਕਦਾ। ਜਿਸ ਤਰੀਕੇ ਦੇ ਨਾਲ ਗੁਰਮੀਤ ਜੀ ਆਪਾਂ ਸਾਰੀ ਇਹ ਗੱਲਬਾਤ ਕਰ ਰਹੇ ਹਾਂ, ਅੱਜ ਤਕਨੀਕੀ ਯੁੱਗ ਹੈ, ਤੁਹਾਡੀ ਵੀ ਜੇਬ ਦੇ ਵਿੱਚ ਮੋਬਾਈਲ ਆ, ਮੇਰੀ ਵੀ ਜੇਬ ਦੇ ਵਿੱਚ ਮੋਬਾਈਲ ਹੈ, ਤੇ ਦਰਸ਼ਕ ਜਿਹੜੇ ਸਾਡੇ ਵੇਖ ਰਹੇ ਨੇ ਉਹ ਵੀ ਬਹੁਤਾਤ ਮੋਬਾਈਲਾਂ ਦੇ ਉੱਪਰ ਹੀ ਵੇਖਦੇ ਹੋਣਗੇ। ਜਿੱਥੇ ਇਹਦੇ ਹਾਂ ਪੱਖੀ ਬਹੁਤ ਫਾਇਦੇ ਨੇ, ਉੱਥੇ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਵੀ ਨੇ ਜਿਹੜੀਆਂ ਅਸੀਂ ਕਦੇ ਸੋਚੀਆਂ ਵਿਚਾਰੀਆਂ ਵੀ ਨਹੀਂ ਸੀ। ਮੈਂ ਬਹੁਤੀ ਦੇਰ ਪੁਰਾਣੀ ਦੀ ਗੱਲ ਨਹੀਂ ਕਰਦਾ, ਅੱਜ ਤੋਂ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਜਿਹੜੀਆਂ ਚੀਜ਼ਾਂ ਸੀ ਇੱਦਾਂ ਦੀਆਂ, ਉਹ ਅੱਜ ਦੇ ਸਮੇਂ ਦੇ ਵਿੱਚ ਅਸੀਂ ਉਸ ਵਕਤ ਜਿਹੜੀਆਂ ਸੋਚੀਆਂ ਵਿਚਾਰੀਆਂ ਵੀ ਨਹੀਂ ਸੀ, ਉਹ ਵੀ ਸੱਚ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਸੋਸ਼ਲ ਮੀਡੀਆ ਦਾ ਪ੍ਰਭਾਵ ਕਿੰਨਾ ਕੁ ਹੈ ਅੱਜ ਦੇ ਜ਼ਮਾਨੇ ਨੂੰ ਚੰਗਾ ਕਰਨ 'ਚ ਤੇ ਚੰਗੇ ਨੂੰ ਮਾੜਾ ਕਰਨ ਦੇ ਵਿੱਚ, ਜਾਂ ਫਿਰ ਚੰਗੇ ਹੁੰਦੇ ਦੇ ਵਿੱਚ ਵੀ ਅਟਕਲਾਂ ਮੁਸ਼ਕਲਾਂ ਦਿੱਕਤਾਂ ਲਿਆਉਣ ਦੇ ਵਿੱਚ ਸੋਸ਼ਲ ਮੀਡੀਆ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਵਾਜਬ ਪੱਖ ਇਹਦਾ ਨਿਭਾਇਆ ਗਿਆ ਹੈ ਸੋਸ਼ਲ ਮੀਡੀਆ ਦੇ ਤੌਰ ਦੇ ਉੱਪਰ, ਜਾਂ ਫਿਰ ਕਹਿ ਲਈਏ ਕਿ ਇਹ ਸਿਰਫ ਤੇ ਸਿਰਫ ਲੋਕਾਂ ਦਾ ਇੱਕ ਟਾਈਮ ਜਿਹੜਾ ਪਹਿਲਾਂ ਫ੍ਰੀ ਬੈਠਦੇ ਸੀ ਇੱਕ ਦੂਸਰੇ ਦੇ ਨਾਲ ਮੰਜੇ ਤੇ ਬੈਠ ਕੇ ਗੱਲਾਂ ਕਰ ਲੈਣੀਆਂ, ਉਹ ਗੱਲਾਂ ਸਾਡੇ ਕੋਲੇ ਖੁੱਸ ਗਈਆਂ, ਬਜ਼ੁਰਗਾਂ ਦੇ ਕੋਲੇ ਬਹਿਣਾ ਸਾਡੇ ਕੋਲੇ ਖੁੱਸ ਗਿਆ, ਇਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਕਿਵੇਂ ਮੰਨਦੇ ਹੋ?
ਦੇਖੋ, ਸੋਸ਼ਲ ਮੀਡੀਆ 'ਤੇ ਬਾਕੀ ਮੈਂ ਨਾ ਜਦੋਂ ਪੜ੍ਹਦਾ ਸੀ, ਸਾਨੂੰ ਇੱਕ ਲੇਖ ਹੁੰਦਾ ਸੀ ਸਾਇੰਸ ਦੇ ਲਾਭ ਅਤੇ ਹਾਨੀਆਂ।
ਹੂੰ ਜੀ।
ਉਦੋਂ ਐ ਸੋਚੀਦਾ ਵੀ ਲਾਭ ਤਾਂ ਠੀਕ ਆ ਸਾਇੰਸ ਦਾ, ਵੀ ਹਾਨੀਆਂ ਵੀ ਹੁੰਦੀਆਂ।
ਹਾਂ।
ਪਰ ਜਦੋਂ ਟੀਚਰ ਪੜ੍ਹਾਉਂਦਾ ਸੀ ਸਾਨੂੰ ਵਾਕਈ ਪਤਾ ਲੱਗਦਾ ਸੀ ਦੋਵੇਂ ਪੱਖ ਨੇ।
ਹੂੰ।
ਤੇ ਇਸ ਤਰ੍ਹਾਂ ਜਿਹੜਾ ਸੋਸ਼ਲ ਮੀਡੀਆ ਹੈਗਾ ਹੈ ਨਾ, ਸਾਡੇ ਕੋਲ ਨਵੀਂ ਟੈਕਨੀਕ ਹੈਗੀ, ਨਵੇਂ ਜੰਤਰ ਹੈਗੇ ਨੇ, ਸਾਰਾ ਕੁਛ ਹੈਗਾ ਲੋਕਾਂ ਨੂੰ ਇੱਕ ਦੂਜੇ ਨਾਲ ਜੋੜ ਨੇੜੇ ਜੋੜਨ ਦਾ ਹੈਗਾ ਹੈ ਨਾ।
ਹੂੰ। ਜੀ। ਹੂੰ।
ਜਿਵੇਂ ਅਸੀਂ ਕਹਿੰਦੇ ਹਾਂ ਕਿ ਪੂਰਾ ਜਿਹੜਾ ਸੰਸਾਰ ਇੱਕ ਪਿੰਡ ਬਣ ਗਿਆ, ਪਰ ਜਿਹੜਾ ਇੱਕ ਪਿੰਡ ਆ ਉਹ ਸੰਸਾਰ ਬਣ ਗਿਆ, ਪਿੰਡ ਤੋਂ ਟੁੱਟ ਗਿਆ ਸੀ, ਹੈ ਨਾ, ਐਂ ਵੀ ਕਹਿੰਦੇ ਨੇ।
ਬਿਲਕੁਲ। ਸੰਸਾਰ ਬਣ, ਹਾਂ, ਬਿਲਕੁਲ।
ਤੇ ਵਾਕਿਆ ਹੀ ਦੇਖੋ ਪੱਖ ਤਾਂ ਦੋਹੇ ਨੇ।
ਹੂੰ।
ਹੁਣ ਜਦੋਂ ਇੱਕ ਵਾਰੀ ਅਸੀਂ ਵਾਈਸ ਚਾਂਸਲਰ ਸਾਡੇ ਨਾਲ ਉੱਥੇ ਇੱਕ ਫੰਕਸ਼ਨ ਦੇ ਵਿੱਚ ਗੱਲ ਕਰ ਰਹੇ ਸੀ, ਉਹ ਕਹਿੰਦਾ ਅਸੀਂ ਪਿੱਛੇ ਤਾਂ ਮੁੜ ਨਹੀਂ ਸਕਦੇ, ਹੈ ਨਾ, ਜਿਹੜੀ ਇਹ ਸਾਡੇ ਹੱਥ ਮਾ ਮੋਬਾਈਲ ਆ ਗਿਆ, ਇਹ ਆ ਗਿਆ, ਤੇ ਅਸੀਂ ਬੱਚਿਆਂ ਨੂੰ ਕਹਿੰਦੇ ਵੀ ਬੱਚੇ ਉਹ ਤੋਂ ਹੈ ਨਾ ਉਹ ਹੋ ਰਹੇ ਨੇ, ਹਟਾ ਲਈਏ, ਪਰ ਨਹੀਂ ਹਟ ਸਕਦੇ।
ਹੂੰ। ਹੂੰ। ਵੀ ਹਟਾ ਲਈਏ ਉਹਨਾਂ ਨੂੰ, ਨਹੀਂ ਹਟ ਸਕਦੇ।
ਤੇ ਸਾਨੂੰ ਤਾਂ ਸੋਚਣਾ ਹੀ ਬਣਦਾ ਕਿ ਅਸੀਂ ਉਹਨਾਂ ਦੇ ਹੱਥਾਂ 'ਚ ਹੋਣ ਦੇ ਬਾਵਜੂਦ ਵੀ ਉਹਨੂੰ ਅਸੀਂ ਸਹੀ ਦਿਸ਼ਾ ਕਿਵੇਂ ਦੇ ਸਕੀਏ।
ਹੂੰ।
ਦੇਖੋ ਇਹਦੇ ਖਾਤਰ ਅਧਿਆਪਕ ਦਾ, ਮਾਪਿਆਂ ਦਾ ਤੇ ਬਹੁਤ ਸਾਰੀ ਸੁਸਾਇਟੀ ਦਾ ਰੋਲ ਹੈ।
ਹੂੰ।
ਹਾਂ, ਜੇ ਹਰੇਕ ਚੀਜ਼ ਦਾ ਜੇ ਅਸੀਂ ਫਾਇਦਾ ਲੈਣਾ, ਫਾਇਦਾ ਹੀ ਬਹੁਤ ਹੈ।
ਬਿਲਕੁਲ।
ਹੁਣ ਇਹ ਇਹ ਚੀਜ਼ ਜਿਹੜੀ ਸੋਸ਼ਲ ਮੀਡੀਆ 'ਤੇ ਆਈ ਹੈ, ਕਮਿਊਨੀਕੇਸ਼ਨ ਨੂੰ ਸੰਚਾਰ ਦੇ ਖਾਤਰ ਹੈ ਨਾ, ਜੁੜਨ ਖਾਤਰ ਹੈਗਾ, ਤੇ ਮੈਂ ਕਹਿੰਦਾ ਜੇ ਸੋਚੋ ਤੁਸੀਂ ਕਿੰਨੇ ਫਾਇਦੇ ਨੇ।
ਹੂੰ। ਹੂੰ। ਹੂੰ।
ਅੱਜ ਅਸੀਂ ਐਂ ਲੱਗਦਾ ਕਿ ਬੱਚਾ ਸਾਡਾ ਅਮਰੀਕਾ ਬੈਠਾ, ਕੈਨੇਡਾ ਬੈਠਾ, ਤੇ ਐਂ ਲੱਗਦਾ ਸਾਹਮਣੇ ਬੈਠਾ ਹੈ ਨਾ।
ਸਾਹਮਣੇ ਬੈਠਾ ਗੱਲ ਕਰ ਰਿਹਾ, ਹੂੰ।
ਕਿੱਡੀ ਬੜੀ ਮਤਲਬ ਹੈ ਸਾਇੰਸ ਦੀ ਇਹਨੇ ਜਿਹੜੀ ਦੇਣ ਹੈ, ਕਾਢ ਕੱਢੀ ਹੈ, ਉਹ ਪਹਿਲਾਂ ਹੈ ਨਹੀਂ ਸੀ।
ਦੇਣ ਆ ਸਾਨੂੰ। ਹੂੰ। ਹੈ ਨਹੀਂ ਸੀ।
ਹੈਂ, ਅੱਗੇ ਮਾਰ ਕੇ ਅਸੀਂ ਦੇਖਦੇ ਸੀ ਜਦੋਂ ਸਾਡੇ ਅਸੀਂ ਬਚਪਨ 'ਚ ਸੀ, ਅਸੀਂ ਦੇਖਿਆ ਚਿੱਠੀ ਪਾਉਂਦੇ ਹੁੰਦੇ ਸੀ, ਅਤੇ ਉਹ ਚਿੱਠੀਆਂ ਜਾ ਕੇ ਕਦੋਂ ਮਿਲਣੀਆਂ, ਕਦੋਂ ਜਵਾਬ ਆਉਣਾ, ਕਦੇ ਉਹਦੀ ਹੋਣੀ ਹੈ ਨਾ, ਬਹੁਤ ਸਾਰੀਆਂ ਗੱਲਾਂ ਸੀ।
ਹੂੰ। ਹੂੰ। ਜੀ।
ਪਰ ਨਾਲ ਦੀ ਨਾਲ ਇਹਦੀ ਜਿਹੜੀ ਇਹਦਾ ਹੈ ਨਾ ਈਵਲਸ ਨੇ, ਬੁਰਾਈਆਂ ਨੇ, ਉਹ ਵੀ ਨਾਲ ਨਾਲ ਜੁੜੀਆਂ ਵੀਆਂ।
ਹਾਂ ਜੀ।
ਉੱਤੇ ਤਾਂ ਹੁਣ ਇਹੀ ਹੈ ਕਿ ਜਿੰਨਾ ਅਸੀਂ ਸੁਚੇਤ ਕਰ ਸਕੇ ਬੱਚਾ ਬੱਚਾ ਮੈਨੂੰ ਐਵੇਂ ਲੱਗਦਾ, ਇੱਕ ਵਾਰੀ ਸਾਡੇ ਡੀ ਪੀ ਆਈ ਨਾਲ ਮੀਟਿੰਗ ਹੋ ਰਹੀ ਸੀ ਅਤੇ ਡੀ ਪੀ ਆਈ ਸਾਹਿਬ ਕਹਿੰਦੇ ਵੀ ਬੱਚੇ ਜਿਹੜੇ ਮਤਲਬ ਘੱਟ ਪੜ੍ਹਦੇ ਨੇ ਜਾਂ ਹੈ ਨਾ ਕਮਜ਼ੋਰ ਨੇ, ਫੇਲ ਹੁੰਦੇ ਨੇ, ਐਂ ਹੁੰਦੇ ਨੇ, ਐਂ ਮਤਲਬ ਉਹ ਗੱਲ ਚੱਲ ਰਹੀ ਸੀ।
ਬੱਚਾ ਬੱਚਾ। ਹੂੰ। ਹੂੰ। ਜੀ। ਹਾਂ।
ਮੈਨੂੰ ਉਹਨੇ ਕਿਹਾ ਸੀ, ਮਹਾਂ ਜੀ ਜਿਹੜੇ ਦੇਖੋ ਬੱਚੇ ਦਾ ਕੋਈ ਕਸੂਰ ਨਹੀਂ ਜੋ ਘੱਟ ਪੜ੍ਹਦਾ ਹੈ, ਬੱਚੇ ਦਾ ਕੋਈ ਕਸੂਰ ਨਹੀਂ ਜੋ ਸਕੂਲ ਨਹੀਂ ਆਉਂਦਾ।
ਹੂੰ। ਹੂੰ।
ਕਸੂਰ ਸਾਡੇ ਤਿੰਨ ਧਿਰਾਂ ਦਾ ਹੈ, ਅਧਿਆਪਕਾਂ ਦਾ, ਮਾਪਿਆਂ ਦਾ ਅਤੇ ਜਿਹੜਾ ਸਮਾਜ ਹੈ ਜਿਹਨਾਂ ਪ੍ਰਬੰਧ ਕਰਨਾ ਸਾਰਾ।
ਜੀ। ਸਮਾਜ। ਹੂੰ।
ਵੀ ਉਹ ਤਾਂ ਬੱਚਾ ਹੈ, ਉਹਨੂੰ ਤਾਂ ਪਤਾ ਨਹੀਂ ਵੀ ਮੇਰਾ, ਅਸੀਂ ਕਹੀਏ ਤੂੰ ਪੜ੍ਹਦਾ ਤੇਰਾ ਨੁਕਸਾਨ ਹੋ ਜਾਊਗਾ, ਉਹਨੂੰ ਨੁਕਸਾਨ ਵਾਲੀ ਤਾਂ ਪਤਾ ਨਹੀਂ ਗੱਲ ਹਜੇ ਹੈ ਨਾ, ਉਹ ਤਾਂ ਹਜੇ ਆਪਣੇ ਉਹਦੇ 'ਚ ਜੀ ਰਿਹਾ ਹੈਗਾ।
ਹੂੰ। ਉਹਨੂੰ ਨੁਕਸਾਨ ਫਾਇਦੇ ਦਾ ਨਹੀਂ ਪਤਾ। ਹੂੰ। ਹੂੰ।
ਉਹਨੂੰ ਜੇ ਐਂ ਪਤਾ ਲੱਗ ਜੇ ਵੀ ਨੁਕਸਾਨ ਹੋਣਾ ਫਿਰ ਤਾਂ ਉਹ ਹੋ ਜਾਵੇ ਨਾ।
ਹੂੰ।
ਅਤੇ ਇਸ ਕਰਕੇ ਜਿਹੜਾ ਇਹ ਸੋਸ਼ਲ ਮੀਡੀਆ ਦਾ ਮਤਲਬ ਨੁਕਸਾਨ ਹੈ, ਮੈਨੂੰ ਲੱਗਦਾ ਬੱਚਿਆਂ ਦੇ ਹੱਥਾਂ 'ਚੋਂ ਅਸੀਂ ਸੁਚੇਤ ਹੋ ਕੇ ਹੀ ਸਹੀ ਪਾਸੇ ਲਾ ਸਕਦੇ ਹਾਂ। ਮਾਪਿਆਂ ਦਾ ਬਹੁਤ ਹੋਇਆ, ਦੇਖੋ ਜੇ ਘਰ 'ਚ ਮਾਪਿਆਂ ਦਾ ਅਨੁਸ਼ਾਸਨ ਹੈ ਤਾਂ ਬੱਚੇ 'ਤੇ ਉਹਦਾ ਅਸਰ ਪਏਗਾ, ਕਹਿਣ ਨਾਲ ਨਹੀਂ ਪਏਗਾ।
ਹੂੰ। ਜੀ।
ਜੇ ਮੈਂ ਮਤਲਬ ਘਰੇ ਮਤਲਬ ਡਰਿੰਕ ਕਰਦਾ ਹੈਗਾ ਅਤੇ ਬੱਚਿਆਂ ਨੂੰ ਕਹਾਂ ਵੀ ਨਹੀਂ ਮਾੜੀ ਚੀਜ਼ ਹੈ, ਮੇਰੇ ਖਿਆਲ ਉਹਦਾ ਅਸਰ ਨਹੀਂ ਪਏਗਾ, ਉਹ ਗੱਲ ਕਾਟ ਨਹੀਂ ਕਰੇਗੀ।
ਹੂੰ। ਹੂੰ। ਘਾਟ ਨਹੀਂ ਕਰੇਗੀ।
ਜੇ ਮੈਂ ਆਪਣੇ ਆਪ 'ਚ ਅਨੁਸ਼ਾਸਿਤ ਹੈਗਾ, ਸ਼ਾਇਦ ਉਹਦਾ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਅਸਰ ਪੈ ਸਕਦਾ ਹੈਗਾ।
ਹੂੰ। ਹੂੰ।
ਅਤੇ ਬਾਕੀ ਗੱਲ ਰਹੀ, ਦੇਖੋ ਸੁਸਾਇਟੀ 'ਚੋਂ ਹੀ ਹੈ, ਬੱਚੇ ਇਹਦੇ ਨਾਲ ਹੀ ਕਿਤੇ ਨਾ ਕਿਤੇ ਨੌਲੇਜ ਗ੍ਰੈਂਡ ਕਰਕੇ ਕਿਤੇ ਨਾ ਕਿਤੇ ਪਹੁੰਚਦੇ ਆ ਅਤੇ ਬੱਚੇ ਇਹਦੇ 'ਤੇ ਹੀ ਆਪਣਾ ਸਮਾਂ ਜਿਹੜਾ ਵੇਸਟ ਕਰਕੇ ਹੈ ਨਾ ਆਪਣੀ ਪੂਰੀ ਲਾਈਫ ਨੂੰ ਦੂਏ ਪਾਸੇ ਵੀ ਲੈ ਜਾਂਦੇ ਨੇ।
ਹੂੰ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਇੱਥੇ, ਤੁਹਾਡੇ ਜਵਾਬ ਦੇ ਵਿੱਚੋਂ ਮੈਨੂੰ ਇੱਕ ਸਵਾਲ ਉਮੜਿਆ ਕਿ ਜਿਸ ਤਰੀਕੇ ਤੁਸੀਂ ਗੱਲ ਕੀਤੀ ਹੈ, ਤਕਨੀਕ ਵਧੀ ਹੈ, ਲੋਕਾਂ ਦੇ ਚੇਤੇ ਜਿਹੜੇ ਨੇ ਉਹ ਪਹਿਲਾਂ ਨਾਲੋਂ ਜ਼ਿਆਦਾ ਤਰੋਤਾਜ਼ਾ ਰਹਿੰਦੇ ਨੇ, ਇੱਕ ਦੂਸਰੇ ਨੂੰ ਅਸੀਂ ਵੀਡੀਓ ਕਾਲ ਦੇ ਉੱਪਰ ਵੀ ਵੇਖ ਸਕਦੇ ਹਾਂ, ਪਰ ਇਹਦੇ ਨਾਲ ਸਰਦਾਰ ਸਾਹਿਬ ਸਬਰ ਵੀ ਕਿਤੇ ਨਾ ਕਿਤੇ ਗੁੰਮਿਆ ਹੈ। ਸਬਰ ਦੀ ਜਿਹੜੀ ਪਹਿਲਾਂ ਸੀ ਕਿ ਚਿੱਠੀ ਪਾਈ, ਮਹੀਨੇ ਬਾਅਦ ਉਹਦਾ ਜਵਾਬ ਆਇਆ, ਉਹਦੇ ਵਿੱਚ ਜਿਹੜਾ ਸਬਰ ਸੀ, ਇੰਤਜ਼ਾਰ ਸੀ, ਭਾਵਨਾਵਾਂ ਸੀ ਜਿਹੜੀਆਂ, ਉਹ ਕਿਤੇ ਨਾ ਕਿਤੇ ਗੁੰਮ ਗਈਆਂ ਨਹੀਂ ਲੱਗਦੀਆਂ ਕਿ ਹੁਣ ਤਾਂ ਸਬਰ ਹੈ ਹੀ ਨਹੀਂ, ਹੁਣ ਤਾਂ ਇੱਕ ਮਿੰਟ ਕਿਸੇ ਮੈਸੇਜ ਦਾ ਰਿਪਲਾਈ ਨਾ ਕੀਤਾ ਹੋਵੇ ਤਾਂ ਮਿੰਟ ਦੇ ਵਿੱਚ ਉਹ ਕਹਿੰਦਾ ਕਿ ਤੇਰੇ ਕੋਲ ਤਾਂ ਮੇਰੇ ਵਾਸਤੇ ਟਾਈਮ ਹੀ ਹੈ ਨਹੀਂ।
ਹਾਂ,
ਇਹ ਚੀਜ਼ਾਂ ਜਿਹੜੀਆਂ ਨੇ ਇਹ ਵੀ ਸਮਾਜ ਦੀ ਬਣਤਰ ਨੂੰ ਉਥਲ-ਪੁਥਲ ਕਰ ਰਹੀਆਂ ਨੇ।
ਦੇਖੋ, ਜਦੋਂ ਕਿਸੇ ਦੀ ਸ਼ਖਸੀਅਤ ਦੇ ਵਿਕਾਸ ਹੋਣਾ, ਪਰਸਨੈਲਿਟੀ ਡਿਵੈਲਪਮੈਂਟ ਹੋਣੀ ਹੈ, ਉਹਦੇ 'ਚ ਬਹੁਤ ਸਾਰੇ ਫੈਕਟਰ ਨੇ ਅਤੇ ਉਹਦੇ ਪੋਜ਼ੀਟਿਵ ਵੀ ਹੈ ਅਤੇ ਨੈਗੇਟਿਵ ਫੈਕਟਰ ਵੀ ਹੈਗੇ।
ਹੂੰ ਜੀ। ਹੂੰ ਹੂੰ
ਜਿਵੇਂ ਤੁਸੀਂ ਕਿਹਾ ਕਿ ਇਹ ਟੈਕਨੀਕ ਦੇ ਨਾਲ ਜਿਹੜਾ ਸਾਡਾ ਸਬਰ ਵਾਲਾ, ਸਬਰ ਦੇ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਹੈ ਨਾ ਜਿਹੜੀਆਂ ਸਾਡੀਆਂ ਖੁੱਸ ਗਈਆਂ, ਜਿਹੜੀਆਂ ਸਾਡੇ ਪੁਰਾਣੇ ਬਜ਼ੁਰਗਾਂ 'ਚ ਹੁੰਦੀ ਸੀ।
ਹੂੰ ਹੂੰ ਖੁੱਸ ਗਈਆਂ, ਹੂੰ
ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਅਸੀਂ ਬੈਠਦੇ ਸੀ, ਗੱਲਾਂ ਕਰਦੇ ਸੀ, ਬਾਤਾਂ ਪਾਉਂਦੇ ਸੀ, ਬਜ਼ੁਰਗ ਸਾਨੂੰ ਦੱਸਦੇ ਸੀ, ਜੁਆਇੰਟ ਫੈਮਲੀਆਂ ਸੀ ਅਤੇ ਸਮਾਂ ਸੀ ਉਹਨਾਂ ਕੋਲ ਅਤੇ ਦੁੱਖ ਸੁੱਖ ਦਾ ਪਤਾ ਲੱਗਦਾ ਸੀ।
ਹਾਂ ਹੂੰ ਜੀ ਹੂੰ
ਅੱਜ ਗੁਆਂਢ ਦੇ ਵਿੱਚ ਹੀ ਪਤਾ ਨਹੀਂ ਲੱਗਦਾ ਕਿ ਉੱਥੇ ਉਹਨੂੰ ਮਤਲਬ ਪੜੋਸੀ ਦਾ ਕੀ ਵਾਪਰ ਗਿਆ, ਕੀ ਨਹੀਂ ਹੈਗਾ, ਉਹਦੇ ਕੀ ਮਤਲਬ ਦੁੱਖ ਸੁੱਖ ਦੇ ਵਿੱਚ ਅਸੀਂ ਸ਼ਾਮਲ ਨਹੀਂ ਹੋ ਰਹੇ ਹੈਗੇ।
ਕੀ ਵਾਪਰ ਗਿਆ ਜਾਂ ਕਿਸ, ਹਾਂ
ਇੰਨੇ ਮਤਲਬ ਅਸੀਂ ਗ੍ਰਸਤੇ ਗਏ, ਇੰਨੇ ਵਿਅਸਤ ਹੋ ਗਏ, ਮੋਬਾਈਲ 'ਤੇ ਲੈ ਲਓ, ਟੀ ਵੀ 'ਤੇ ਲੈ ਲਓ, ਹੈ ਨਾ, ਚੈਨਲ 'ਤੇ ਲੈ ਲਓ, ਬਹੁਤ ਸਾਰਾ ਹੈਗਾ।
ਹੂੰ ਹੂੰ
ਅਤੇ ਕੁਦਰਤੀ ਹੈ, ਜੇ ਅਸੀਂ ਕੁਛ ਗੇਨ ਕੀਤਾ ਤਾਂ ਕੁਛ ਖੋਇਆ ਵੀ ਹੈਗਾ।
ਹੂੰ
ਅਤੇ ਉਹਦੇ ਹੁਣ ਭਰਪਾਈ ਕਹਿੰਦੇ ਹੈ ਨਾ, ਉਹ ਸਾਰਾ ਜਿਹੜਾ ਬੈਲੈਂਸ ਹੈ ਅਤੇ ਮਨੁੱਖ ਦੇ ਹੱਥ 'ਚ ਤਾਂ ਹੈਗਾ ਵੀ ਇਹਨੂੰ ਅਸੀਂ ਜਿਹੜੀ ਕੁਛ ਖੋਇਆ ਹੈ ਉਹ ਤੋਂ ਵੱਧ ਜੇ ਗੇਨ ਕਰਿਆ ਤਾਂ ਪਲੱਸ ਹੈ, ਜੇ ਅਸੀਂ ਖੋਇਆ ਜ਼ਿਆਦਾ ਹੈ, ਗੇਨ ਘੱਟ ਕੀਤਾ ਤਾਂ ਇਹਦਾ ਮਤਲਬ ਅਸੀਂ ਪਿੱਛੇ ਚੱਲ ਗਏ।
ਹੂੰ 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 ਇਹ ਸਭ ਦੇ ਚੀਜ਼ ਦੇ ਵਿੱਚ ਮੈਨੂੰ ਦੋ ਚਾਰ ਗੱਲਾਂ ਜਿਹੜੀਆਂ ਨੇ ਚੰਗੀਆਂ ਲੱਗੀਆਂ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੱਕ ਇੱਕ ਕਰਕੇ ਚੀਜ਼ ਛੱਡੀ ਜਾਵੇ, ਇੱਕ ਤਰੀਕੇ ਦੇ ਨਾਲ ਕੁਝ ਅਜਿਹਾ ਆਪਣਾ ਚੈਨਲਾਈਜ਼ ਕੀਤਾ ਜਾਵੇ ਜ਼ਿੰਦਗੀ ਨੂੰ ਕਿ ਚੀਜ਼ ਮੈਂ ਬਾਹਲੀ ਨਹੀਂ ਛੱਡਣੀ ਪਰ ਬਾਹਲੀਆਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਜ਼ਰੂਰ ਛੱਡਾਂਗਾ। ਇਹ ਸਭ ਚੀਜ਼ ਦੇ ਦਰਮਿਆਨ ਸਰਦਾਰ ਸਾਹਿਬ, ਜਿਸ ਤਰੀਕੇ ਦੇ ਨਾਲ ਤਰਕਸ਼ਾਲ ਤਰਕਸ਼ੀਲ ਸੁਸਾਇਟੀ ਨੂੰ ਤੁਸੀਂ ਰਨ ਕਰਦੇ ਹੋ, ਇੱਥੇ ਇਸ ਜ਼ੋਨ ਦੇ ਵਿੱਚ ਤੁਸੀਂ ਸਾਰੀਆਂ ਗਤੀਵਿਧੀਆਂ ਕਰਦੇ ਹੋ, ਇਹਨਾਂ ਦੇ ਦਰਮਿਆਨ ਤੁਹਾਡੇ ਕੋਲੇ ਕੇਸ ਕੁਝ ਅਜਿਹੇ ਆਉਂਦੇ ਨੇ ਜਿੱਥੇ ਉਲਝਣ ਭਰਿਆ ਮਨ ਲੈ ਕੇ ਲੋਕਾਂ ਦੇ ਵੱਲੋਂ ਆਇਆ ਜਾਵੇ ਕਿ ਭਾਈ ਮੇਰੇ ਕੋਲੇ ਕਿਸੇ ਵੀ ਤਰੀਕੇ ਦੇ ਨਾਲ ਹੁਣ ਤਾਂ ਹੱਲ ਹੀ ਨਹੀਂ ਰਿਹਾ? ਲੋਕ ਅੱਜ ਕੱਲ੍ਹ ਸੁਸਾਈਡ ਅਟੈਂਪਟ ਇੰਨੀ ਛੇਤੀ ਕਰ ਲੈਂਦੇ ਨੇ, ਕਿਸੇ ਦੇ ਨਾਲ ਕਿਸੇ ਦਾ ਕੋਈ ਵਾਹ ਵਾਸਤਾ ਟੁੱਟਦਾ ਤਾਂ ਇੱਕਦਮ ਦੇ ਨਾਲ ਉਹ ਸੋਚਦਾ ਵਿਚਾਰਦਾ ਕਿ ਭਾਈ ਮੇਰੀ ਜ਼ਿੰਦਗੀ ਦੇ ਵਿੱਚ ਬਚਿਆ ਹੀ ਕੁਝ ਨਹੀਂ। ਉਹ ਮਾਪੇ ਨਹੀਂ ਵੇਖਦਾ, ਉਹ ਆਪਣੇ ਸਕੇ ਸੰਬੰਧੀ ਹੋਰ ਨਹੀਂ ਵੇਖਦਾ, ਉਹਨੂੰ ਸ਼ਾਇਦ ਕੋਈ ਇੱਕ ਇਨਸਾਨ ਜ਼ਿਆਦਾ ਚੰਗਾ ਲੱਗਦਾ ਹੁੰਦਾ ਤੇ ਉਹਨੂੰ ਉਹ ਤੋਂ ਟੁੱਟਣਾ ਲੱਗਦਾ ਕਿ ਜ਼ਿੰਦਗੀ ਖਤਮ ਹੋਣਾ। ਇੱਦਾਂ ਦੀ ਜਦੋਂ ਉਲਝਣ ਭਰੇ ਮਨ ਤੁਹਾਡੇ ਕੋਲੇ ਆਉਂਦੇ ਨੇ, ਲੋਕ ਤੁਹਾਡੇ ਕੋਲੇ ਆਉਂਦੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਬਚਦੇ ਹੋ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੱਕ ਕਹਿ ਲਈਏ ਹੱਲਨੁਮਾ ਸਥਿਤੀ ਦੇ ਵਾਲੇ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਕਰਦੇ ਹੋ?
ਹੂੰ ਦੇਖੋ, ਸ਼ੇਰਗਿੱਲ ਦੀ ਗੱਲ ਤਾਂ ਜਿਹੜੀ ਸਾਡੇ ਸੁਸਾਇਟੀ ਕੋਲ ਇਹੋ ਜਿਹੇ ਕੇਸ ਬਹੁਤ ਆਉਂਦੇ ਨੇ ਕੇਸ ਸਾਡੇ ਕੋਲ ਪਹਿਲਾਂ ਵੀ ਆਉਂਦੇ, ਹੁਣ ਜਿਵੇਂ ਜਿਵੇਂ ਸਾਡਾ ਇਹ ਅੱਗੇ ਵੱਧ ਰਿਹਾ ਸੀ, ਰੂਪ ਬਦਲਦਾ ਜਾ ਰਿਹਾ ਨਾ ਕੇਸਾਂ ਦਾ, ਕਿਸ ਤਰ੍ਹਾਂ ਦਾ ਹੈਗਾ।
ਹੂੰ ਕਾਫਲਾ ਤੁਰਿਆ ਜਾ ਰਿਹਾ। ਹੂੰ ਹੂੰ ਜੀ।
ਹੁਣ ਜਿਵੇਂ ਤੁਸੀਂ ਦੱਸਿਆ ਕਿ ਡਿਪਰੈਸ਼ਨ ਦੇ ਕੇਸ ਹੈਗੇ ਨੇ, ਅਤੇ ਉਹਦੇ ਅਸੀਂ ਦੇਖ ਵੀ ਰਹੇ ਹਾਂ, ਬਹੁਤ ਸਾਰੇ ਉਹਦੇ 'ਚ ਪੜ੍ਹ ਰਹੇ ਹਾਂ ਬੱਚਿਆਂ 'ਤੇ ਜਿਵੇਂ ਪ੍ਰੈਸ਼ਰ ਨੇ, ਕਈ ਵਾਰੀ ਪੇਰੈਂਟਸ ਦਾ ਇਹੋ ਜਿਹਾ ਪ੍ਰੈਸ਼ਰ ਹੁੰਦਾ ਹੈ।
ਜੀ। ਹੂੰ
ਮੈਂ ਅਸੀਂ ਅਕਸਰ ਗੱਲ ਕਰਦੇ ਕਿ ਕਈ ਵਾਰੀ ਮਾਪੇ ਆਪਣੇ ਸੁਪਨੇ ਬੱਚਿਆਂ 'ਚ ਪੂਰੇ ਕਰਨ ਦੀ ਕੋਸ਼ਿਸ਼ ਕਰਦਾ ਹੈ ਨਾ।
ਹੂੰ
ਮੈਂ ਜੇ ਮਤਲਬ ਕੋਈ ਚੀਜ਼ ਬਣਨਾ ਸੀ, ਨਹੀਂ ਬਣ ਸਕਿਆ, ਮੈਂ ਸੋਚਦਾ ਮੇਰਾ ਬੱਚਾ ਬਣ ਜੇ।
ਬੱਚਾ ਬਣ ਜੇ।
ਅਤੇ ਉਹਦੇ 'ਚ ਬੱਚੇ ਦੀਆਂ ਪਸੰਦ, ਬੱਚੇ ਦੀ ਪ ਕਿਵੇਂ ਰੁਚੀਆਂ ਅੱਗੇ ਹੈਗੀਆਂ, ਉਹਦੇ ਬਾਰੇ ਬਹੁਤਾ ਨਹੀਂ ਦੇਖਿਆ ਜਾਂਦਾ ਅਤੇ ਉਹਦੇ ਥੋਪਿਆ ਜਾਂਦਾ।
ਬਹੁਤਾ ਨਹੀਂ ਵੇਖਿਆ ਜਾਂਦਾ, ਥੋਪਿਆ ਜਾਂਦਾ। ਹਾਂ।
ਜਦੋਂ ਥੋਪਿਆ ਜਾਏਗਾ ਤਾਂ ਦਿੱਕਤਾਂ ਆਉਣਗੀਆਂ।
ਹੂੰ
ਅਤੇ ਕਿਉਂਕਿ ਇੱਕ ਵਾਰੀ ਅਸੀਂ ਐਨ ਸੀ ਆਰ ਟੀ ਦਾ ਇੱਕ ਵਾਰ ਉਹ ਲਾ ਰਹੇ ਸੀ ਸੈਮੀਨਾਰ ਨਵੀਂ ਦਿੱਲੀ ਐਨ ਸੀ ਆਰ ਟੀ 'ਚ, ਉੱਥੇ ਪ੍ਰੋਫੈਸਰ ਗੱਲ ਕਰ ਰਹੇ ਸੀ।
ਹੂੰ ਜੀ। ਹੂੰ
ਪਹਿਲਾਂ ਅਧਿਆਪਕ ਨੂੰ ਪੋਟਰ ਕਿਹਾ ਜਾਂਦਾ ਸੀ, ਜਿਵੇਂ ਘੁਮਾਰ ਕਿਸੇ ਬਰਤਨ ਨੂੰ ਉਹ ਕਰਦਾ ਹੈ, ਉਹਨੂੰ ਸ਼ੇਪ ਦਿੰਦਾ ਹੈ, ਉਹ ਕਰਦਾ ਉਹ ਵੀ ਜਿਹੋ ਜਿਹਾ ਉਹਨਾਂ ਚਾਹੁੰਦਾ, ਕੱਚੀ ਮਿੱਟੀ ਹੈ ਬੱਚਾ, ਉਹਨੂੰ ਸ਼ੇਪ ਬਣਾ ਦਿਓ।
ਜੀ। ਸ਼ੇਪ ਦਿੰਦਾ। ਹੂੰ ਉੱਦਾਂ ਦਾ ਆਕਾਰ ਬਣ ਜਾਂਦਾ। ਹੂੰ
ਅਤੇ ਹੌਲੀ ਹੌਲੀ ਰਿਸਰਚ ਹੁੰਦੀ ਰਹੀ ਅਤੇ ਉਹ ਉਹਨਾਂ ਪ੍ਰੋਫੈਸਰ ਨੇ ਗੱਲ ਕਰੀ ਵੀ ਨਹੀਂ, ਪੋਟਰ ਵਾਲੀ ਵੀ ਸਟੇਜ ਨਹੀਂ, ਸਾਡੀ ਗਾਰਡਨਰ ਵਾਲੀ ਸਟੇਜ ਹੈ।
ਹੂੰ ਹਾਂ।
ਅਸੀਂ ਕਿਸੇ ਦੀ ਸ਼ੇਪ ਨਾ ਬਣਾਈਏ, ਅਸੀਂ ਤਾਂ ਜਿਹੋ ਜਿਹਾ ਉਹਦੀ ਸ਼ੇਪ ਬਣਦੀ ਹੈ ਤਾਂ ਉਹਨੂੰ ਮਤਲਬ ਬਣਨ ਦੇਈਏ ਅਤੇ ਉਹਨੂੰ ਮਤਲਬ ਪਾਣੀ ਹੋਰ ਖਾਦ ਦੇਈਏ।
ਹੂੰ ਸਾਂਭੀਏ ਸੰਭਾਲੀਏ। ਹੂੰ
ਜਿਵੇਂ ਗਾਰਡਨਰ ਇੱਕ ਪੌਦਾ ਹੈ, ਪੌਦੇ ਦਾ ਜਿਵੇਂ ਬੀਜ ਹੈ, ਜਿਵੇਂ ਉਹਨਾਂ ਫੁੱਲਣਾ ਹੈ, ਫਲਣਾ ਹੈ ਨਾ, ਫੁੱਲ ਆਉਣੇ, ਫਲ ਆਉਣਾ, ਸਾਰਾ ਆਉਣਾ।
ਹੂੰ ਹੂੰ
ਤੁਹਾਡਾ ਡਿਊਟੀ ਤਾਂ ਤੁਹਾਡੀ ਇਹ ਹੈ ਕਿ ਉਹਦੇ 'ਚ ਖਾਦ ਪਾਈਏ, ਪਾਣੀ ਪਾਈਏ, ਉਹਨੂੰ ਪੂਰੀ ਗੋਡੀ ਕਰੀਏ, ਸਹੀ ਕਰੀਏ।
ਹੂੰ
ਮਤਲਬ ਬੱਚੇ ਨੂੰ ਅਸੀਂ ਜੋ ਉਹਦੇ ਅੰਦਰ ਹੈ, ਹੈ ਨਾ, ਰੁਚੀਆਂ ਹੈਗੀਆਂ, ਜੋ ਉਹਦੀ ਪਰਸਨੈਲਿਟੀ ਹੈ, ਜਿਸ ਤਰ੍ਹਾਂ ਉਹਦਾ ਟੇਸਟ ਹੈ, ਅਤੇ ਉਹਨੂੰ ਉਸੇ ਸਾਈਡ ਨੂੰ ਵਧਣ 'ਚ ਹੱਲਾਸ਼ੇਰੀ ਦੇਈਏ, ਪੋਜ਼ ਕਰੀਏ।
ਹੂੰ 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 ਹਾਂ।
ਅਤੇ ਅਸੀਂ ਦੇਖਿਆ ਕਈ ਵਾਰੀ ਕੀ ਹੁੰਦਾ, ਬੱਚਾ ਜੇ ਸਮਝ ਲਓ ਕਿਸੇ ਵਿਸ਼ੇ 'ਚ ਜੇ ਕਮਜ਼ੋਰ ਹੈ, ਠੀਕ ਹੈ ਨਾ, ਪਰ ਕਿਸੇ ਹੋਰ ਵਿਸ਼ੇ 'ਚ ਬਹੁਤ ਅੱਗੇ ਆਉਂਦਾ, ਬਹੁਤ ਤਰੱਕੀ ਕਰਦਾ ਅਤੇ ਸਮਾਜ 'ਚ ਬੜਾ ਨਾਂ ਕੱਟ ਕਰਦਾ ਅਤੇ ਪਰਿਵਾਰ ਦਾ ਵੀ ਨਾਂ ਚਮਕਾਉਂਦਾ।
ਹੂੰ ਹੂੰ
ਮੰਨ ਲਓ ਆਪਾਂ ਐਂ ਕਰ ਲਓ, ਕਈ ਬੱਚੇ ਪੜ੍ਹਨ 'ਚ ਮੈਥ 'ਚ, ਇੰਗਲਿਸ਼ ਕਈ ਵਾਰੀ ਐਂ ਹੁੰਦਾ ਵੀ ਮੈਂ ਨਹੀਂ ਆ ਕਰਨਾ ਹੈਗਾ, ਹੋਣਾ ਨਹੀਂ ਹੈਗਾ, ਪਰ ਉਹ ਗਾਣ ਵਜਾਉਣ ਦੇ ਵਿੱਚ, ਮਿਊਜ਼ਿਕ ਦੇ ਵਿੱਚ ਉਹਦਾ ਦਾ ਇੰਟਰਸਟ ਹੁੰਦਾ।
ਜੀ। ਹੂੰ ਮੇਰੇ ਤੋਂ ਤਾਂ ਹੋਣਾ ਹੀ ਨਹੀਂ ਸ਼ਾਇਦ। ਹਾਂ। ਹੂੰ
ਜੇ ਕਿਤੇ ਉਹਨੂੰ ਸਹੀ ਦਿਸ਼ਾ ਮਿਲ ਜਾਵੇ ਮਾਪਿਆਂ ਵੱਲੋਂ, ਕਿਸੇ ਟੀਚਰ ਵੱਲੋਂ, ਕਾਸੇ ਵੱਲੋਂ, ਅਤੇ ਉਹ ਵਰਲਡ ਫੇਮਸ ਬਣ ਜਾਂਦਾ।
ਹੂੰ
ਅਤੇ ਪਰ ਸਾਡੇ ਐਗਜ਼ਾਮਪਲਾਂ ਸਾਹਮਣੇ ਪਈਆਂ।
ਬਿਲਕੁਲ।
ਸੋ ਗੱਲ ਹੈਗੀ ਹੈ, ਜਦੋਂ ਅਸੀਂ ਐਂ ਕਰਾਂਗੇ ਤਾਂ ਮੈਨੂੰ ਲੱਗਦਾ ਜਿਹੜੇ ਆ ਕੇਸ ਨੇ ਮਾਨਸਿਕ ਤੌਰ 'ਤੇ ਡਿਪਰੈਸ਼ਨ ਦੇ, ਜਾਂ ਜਿਹੜੇ ਤੁਸੀਂ ਸਿਰੇ ਦਾ ਸਟੈਪ ਲੈਂਦੇ ਨੇ, ਸੁਸਾਈਡ ਤੱਕ ਜਾਂਦੇ ਨੇ, ਸ਼ਾਇਦ ਉਹਨਾਂ 'ਚ ਕੁਛ ਨਾ ਕੁਛ ਬਚਾ ਸਕਦਾ ਜੇ ਅਸੀਂ ਸੁਸਾਇਟੀ ਵੀ ਹੈ ਅਤੇ ਪੂਰਾ ਮਾਹੌਲ ਵੀ ਹੈ ਅਤੇ ਮਾਂ ਬਾਪ ਦਾ ਖਾਸ ਤੌਰ 'ਤੇ ਡਿਊਟੀ ਹੈ ਅਤੇ ਅਧਿਆਪਕ ਦਾ ਬਣਦਾ।
ਹੂੰ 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 ਹੂੰ
ਅਧਿਆਪਕ ਦਾ ਇਕੱਲਾ ਬੱਚੇ ਨੂੰ ਕਲਾਸ ਪਾਸ ਕਰਾਉਣਾ ਨਹੀਂ ਹੈਗਾ, ਉਹ ਤਾਂ ਬਹੁਤ ਬੜਾ ਗਾਈਡਰ ਹੋ ਸਕਦਾ ਹੈਗਾ, ਉਹਨੂੰ ਜ਼ਿੰਦਗੀ ਨੂੰ ਕਿਵੇਂ ਜੀਣਾ ਉਹ ਉਹਦੇ ਖਾਤਰ ਮਤਲਬ ਉਹਨੂੰ ਰਾਹ ਦਿਖਾ ਸਕਦਾ ਹੈਗਾ।
ਹੂੰ ਜੀ, ਫਲਸਫੇ ਦੱਸ ਸਕਦਾ। ਬਿਲਕੁਲ।
ਅਤੇ ਸਾਡੀ ਸੁਸਾਇਟੀ ਵੀ ਇਹੀ ਹੈ ਕਿ ਬੱਚਿਆਂ ਨੂੰ ਜਿਹੜੇ ਆਹ ਸੁਪਨੇ ਨੇ, ਹੈ ਨਾ, ਹੀਰੋਇਜ਼ਮ ਵਾਲੇ ਜਿਹੜੇ ਫਾਲਸ ਨੇ, ਮਤਲਬ ਜਿਹੜੇ ਬੱਚੇ ਹੈ ਨਾ ਗਲੈਮਰ ਦੁਨੀਆ 'ਚ ਹੈ, ਉਹ ਤੋਂ ਹਟ ਕੇ ਗਰਾਊਂਡ 'ਤੇ ਆਉਣ ਅਤੇ ਸੰਘਰਸ਼ ਵਾਲੇ ਪਾਸੇ ਪੈਣ, ਕਿਸੇ ਊਂ ਆਪਣੇ ਆਪ 'ਚ ਵਿਸ਼ਵਾਸ ਪੈਦਾ ਕਰਨ, ਨਾ ਕਿ ਕਿਸੇ ਦੀ ਸਪੋਰਟ 'ਤੇ ਜੀ ਮਤਲਬ ਮੈਂ ਜੇ ਪ੍ਰਾਰਥਨਾ ਕਰਦਾ ਮੈਨੂੰ ਆਹ ਮਿਲ ਜੇ, ਉਹ ਹੋ ਜੇ, ਹੈ ਨਾ, ਅਸੀਂ ਉਹਨੂੰ ਵੀ ਕਰਦੇ ਨਹੀਂ।
ਹੂੰ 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 ਹਾਂ।
ਤੁਹਾਡੀ ਮਿਹਨਤ ਹੈ, ਤੁਹਾਡਾ ਸੰਘਰਸ਼ ਹੈ ਜਿਹੜਾ ਤੁਹਾਨੂੰ ਅੱਗੇ ਲੈ ਕੇ ਜਾਏਗਾ।
ਹੂੰ ਜਿਵੇਂ ਆਪਾਂ ਸਾਰੀ ਗੱਲ ਕਰ ਰਹੇ ਸੀ, ਇੱਕ ਸਵਾਲ ਲਾਸਟ ਹੈ ਤੇ ਉਹਦੇ ਨਾਲ ਸਮਾਪਤੀ ਵੱਲ ਨੂੰ ਵਧਾਂਗੇ ਆਪਾਂ। ਕਿਤਾਬਾਂ ਦੇ ਕੋਲ ਬੈਠੇ ਹਾਂ, ਕਿਤਾਬਾਂ ਤੋਂ ਪਈ ਦੂਰੀ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਖਤਰਨਾਕ ਹੋਣ ਵਾਲੀ ਹੈ? ਹਾਲਾਂਕਿ ਡਿਜੀਟਲ ਤੌਰ ਦੇ ਉੱਪਰ ਤਾਂ ਅਖਬਾਰਾਂ ਅਖਬੂਰਾਂ ਆਪਾਂ ਪੜ੍ਹਦੇ ਰਹਿੰਦੇ ਹਾਂ, ਕਿਤਾਬਾਂ ਦੇ ਆਰਟੀਕਲ ਪੜ੍ਹਦੇ ਰਹਿੰਦੇ ਹਾਂ, ਪਰ ਇੱਕ ਜਿਹੜੀ ਭਾਵਨਾ ਹੁੰਦੀ ਹੈ ਕਿ ਮੈਂ ਕਿਤਾਬ ਖੋਲ੍ਹੀ, ਕਿਤਾਬ ਦਾ ਪੰਨਾ ਪਲਟਿਆ, ਉਹ ਪੰਨੇ ਦੀ ਆਵਾਜ਼ ਜਦੋਂ ਸਰਕ ਕਰਕੇ ਕੰਨ ਦੇ ਵਿੱਚ ਪੈਂਦੀ ਹੈ, ਉਹਦੀ ਜਿਹੜੀ ਭਾਵਨਾ ਹੈ, ਇਹਦੀ ਜਿਹੜੀ ਪਈ ਹੋਈ ਦੂਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਖਤਰਨਾਕ ਸਾਬਤ ਹੋਵੇਗੀ।
ਹਾਂ, ਵਾਕਈ ਤੁਹਾਡੀ ਗੱਲ ਠੀਕ ਹੈ। ਸਾਡਾ ਦੇਖੋ ਜਿਹੜਾ ਮੈਗਜ਼ੀਨ ਦੋ ਮਹੀਨੇ ਬਾਅਦ ਛਪਦਾ ਤਰਕਸ਼ੀਲ ਦਾ, ਇਹਦੀ ਪੰਦਰਾਂ ਸੋਲਾਂ ਹਜ਼ਾਰ ਗਿਣਤੀ ਮਤਲਬ ਦੋ ਮਹੀਨੇ ਬਾਅਦ ਛਪਦਾ ਅਤੇ ਪੰਦਰਾਂ ਸੋਲਾਂ ਹਜ਼ਾਰ ਤੱਕ ਇਹ ਛਪ ਕੇ ਲੋਕਾਂ ਤੱਕ ਜਾਂਦਾ ਸੀ।
ਹੂੰ ਹੂੰ ਜਾਂਦਾ। ਹੂੰ
ਅਤੇ ਤੁਹਾਡੀ ਉਹੀ ਗੱਲ ਹੈ ਕਿ ਨਵੀਂ ਟੈਕਨੀਕ ਆਉਣ ਕਰਕੇ ਕਿਤਾਬਾਂ ਦੀ ਪੜ੍ਹਨ ਦੇ ਵਿੱਚ, ਹੈ ਨਾ, ਖਾਸ ਕਰਕੇ ਜਿਹੜੇ ਸਿੱਧੇ ਤੌਰ 'ਤੇ ਕਿਤਾਬ ਪੜ੍ਹਨ ਵਾਲੀ, ਉਹਦੇ 'ਚ ਘਟਣ ਕਰਕੇ ਇਹਦੀ ਗਿਣਤੀ ਅੱਜ ਸਾਡੇ ਦਸ ਕੁ ਹਜ਼ਾਰ ਦੇ ਨੇੜੇ ਤੇੜੇ ਹੈਗੀ ਹੈ ਅਤੇ ਉਹ ਘਟੀ ਹੈ।
ਹੂੰ ਹੂੰ ਘਟੀ ਹੈ।
ਅਤੇ ਇਸ ਤਰ੍ਹਾਂ ਹੀ ਬਾਕੀ ਕਿਤਾਬਾਂ ਦੀ ਵੀ ਗੱਲ ਹੈਗੀ ਆ। ਹੁਣ ਅਸੀਂ ਇੱਥੇ ਲਾਇਬ੍ਰੇਰੀ 'ਚ ਬੈਠੇ ਹਾਂ ਅਤੇ ਸਾਡਾ ਇਹ ਲਾਇਬ੍ਰੇਰੀ ਜਿਹੜੀ ਹੈਗੀ ਆ ਸ਼ਹੀਦ ਭਗਤ ਸਿੰਘ ਦੇ ਨਾਂ 'ਤੇ ਲਾਇਬ੍ਰੇਰੀ ਆ।
ਹੂੰ ਹੂੰ
ਇਹਦੇ 'ਚ ਸਾਡੇ ਤਰਕਸ਼ੀਲ ਸੁਸਾਇਟੀ ਦੇ ਮੈਂਬਰ ਰੋਜ਼ ਮਤਲਬ ਡਿਊਟੀ ਕਰਦੇ ਆ, ਹੈ ਨਾ, ਗਿਆਰਾਂ ਤੋਂ ਦੋ ਇੱਥੇ ਪੱਕਾ ਖੁੱਲ੍ਹਦੀ ਆ ਬਿਨਾਂ ਕਿਸੇ ਛੁੱਟੀ ਤੋਂ, ਅਤੇ ਸਾਡੀਆਂ ਡਿਊਟੀਆਂ ਫਿਕਸ ਲੱਗੀਆਂ ਹੋਈਆਂ।
ਹੂੰ ਓਕੇ। ਹੂੰ ਜੀ।
ਜਿਵੇਂ ਅੱਜ ਮੇਰਾ ਇੱਥੇ ਦਿਨ ਹੈਗਾ ਅਤੇ ਕਈ ਵਾਰੀ ਇੱਥੇ ਦੋ ਚਾਰ ਵਿਦਿਆਰਥੀ, ਦੋ ਚਾਰ ਪਾਠਕ ਆ ਜਾਂਦੇ ਆ, ਕਈ ਵਾਰੀ ਕੋਈ ਆਉਂਦਾ ਵੀ ਨਹੀਂ ਹੈਗਾ, ਹੈ ਨਾ।
ਕੋਈ ਆਉਂਦਾ ਨਹੀਂ। ਹੂੰ
ਮਤਲਬ ਹੈ ਤਾਂ ਇਹ ਸਮੱਸਿਆ ਹੈਗੀ ਹੈ।
ਹੂੰ
ਬੇਸ਼ੱਕ ਤੁਹਾਡੀ ਗੱਲ ਠੀਕ ਹੈ ਕਿ ਕਈ ਅਸੀਂ ਡਿਜੀਟਲ ਰਾਹੀਂ, ਹੈ ਨਾ, ਬਹੁਤ ਸਾਰੇ ਹੋਰ ਸਾਧਨ ਆ ਗਏ ਜਿਹਦੇ ਨਾਲ ਅਸੀਂ ਕੁਝ ਨਾ ਕੁਝ ਜਾਣਕਾਰੀ ਪ੍ਰਾਪਤ ਕਰਦੇ ਹਾਂ, ਪਰ ਮੈਨੂੰ ਇਹ ਲੱਗਦਾ ਜਿਹੜੀ ਜਾਣਕਾਰੀ ਪ੍ਰਾਪਤ ਕਰਨੀ ਉਹ ਹੋਰ ਗੱਲ ਹੈ, ਜਿਹੜੀ ਸੂਝ-ਬੂਝ ਪੈਦਾ ਕਰਨੀ, ਸਿਆਣਪ ਪੈਦਾ ਕਰਨੀ ਮਨੁੱਖ ਦੇ ਅੰਦਰ, ਹੈ ਨਾ, ਜਿਹੜੀ ਉਹ ਮੈਨੂੰ ਲੱਗਦਾ ਕਿਤਾਬਾਂ ਤੋਂ ਸਾਨੂੰ ਵੱਧ ਪ੍ਰੇਰਨਾ ਮਿਲ ਸਕਦੀ ਹੈ।
ਹੂੰ ਹੂੰ ਹੂੰ
ਉੱਥੇ ਮਤਲਬ ਹੋਰ ਗੱਲ, ਕਿਤਾਬਾਂ ਇੱਕ ਤਰ੍ਹਾਂ ਦੀ ਜੇ ਤੁਸੀਂ ਕਿਤਾਬਾਂ 'ਚ ਉਹ ਬੋਲਦੀਆਂ ਨੇ, ਉਹਦੇ ਨਾਲ ਸੁੱਕਾ ਜਿਹਾ ਨਹੀਂ ਹੈਗਾ, ਹੈ ਨਾ, ਜਿਹੜਾ ਖੁਸ਼ਕ ਜਿਹਾ ਨਹੀਂ ਮਾਹੌਲ ਹੁੰਦਾ, ਉਹ ਕੁਛ ਨਾ ਕਿਤੇ ਅੰਦਰੋਂ ਭਾਵਨਾਵਾਂ ਨੂੰ ਵੀ ਰੰਗਤ ਕਰਦਾ ਹੈਗਾ।
ਹੂੰ ਹਾਂ ਹੂੰ ਹੂੰ
ਅਤੇ ਬਾਕੀ ਅਸੀਂ ਸਾਡੀ ਤਾਂ ਅਪੀਲ ਹੈਗੀ ਵੀ ਕੁਛ ਸਮਾਂ ਤੁਹਾਨੂੰ ਕਿਸੇ ਨਾ ਕਿਸੇ ਕਿਤਾਬ ਨਾਲ ਜੁੜਨਾ ਚਾਹੀਦਾ।
ਹੂੰ
ਬਹੁਤ ਚੰਗੀਆਂ ਚੰਗੀਆਂ ਕਿਤਾਬਾਂ ਤਰਕਸ਼ੀਲ ਸੁਸਾਇਟੀ ਵੱਲੋਂ ਬਹੁਤ ਵਧੀਆ ਕਿਤਾਬਾਂ ਅਤੇ ਬਾਹਰ ਵੀ ਬਹੁਤ ਕਿਤਾਬਾਂ ਹੈਗੀਆਂ ਜਿੱਥੋਂ ਜੀਵਨੀਆਂ ਤੁਹਾਨੂੰ ਮਤਲਬ ਪ੍ਰੇਰਨਾ ਮਿਲੇਗੀ।
ਹੂੰ ਜੀ।
ਤੁਹਾਡੇ ਅੰਦਰ ਜਿਹੜੀ ਸ਼ਕਤੀ ਹੈਗੀ ਹੈ, ਮਨੁੱਖ ਦੇ ਅੰਦਰ ਸ਼ਕਤੀ ਬਹੁਤ ਹੈ, ਸਾਨੂੰ ਲੱਗਦਾ ਵੀ ਉਹ ਅੱਗੇ ਜਗਾ ਕੇ ਨਾ ਫਿਰ ਬੰਦਾ ਲੱਗਦਾ ਹੀ ਉੜਦਾ ਜਾਂਦਾ, ਉਹ ਪੈਦਾ ਹੋ ਸਕਦੀ ਹੈ ਅਤੇ ਉਹ ਕਿਸੇ ਨੂੰ ਪ੍ਰੇਰਨਾ ਮਿਲ ਸਕਦੀ ਹੈ।
ਹੂੰ ਹੂੰ ਹੂੰ
ਕਿਸੇ ਦੀ ਵੱਡੇ ਦੀ ਜੀਵਨੀ ਪੜ੍ਹਨ ਤੋਂ ਬਾਅਦ ਸਾਨੂੰ ਲੱਗਦਾ ਮੈਂ ਕਿਉਂ ਨਹੀਂ ਕਰ ਸਕਦਾ ਹੈਗਾ।
ਹੂੰ
ਅਤੇ ਬਾਕੀ ਕਿਤਾਬਾਂ ਦਾ ਰੋਲ ਹੈ ਅਤੇ ਉਹਦੇ ਨੂੰ ਜੁੜਨਾ ਚਾਹੀਦਾ।
ਜੀ ਬਿਲਕੁਲ। ਇਹ ਸਨ ਸਰਦਾਰ ਸਾਹਿਬ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਟੁੰਬਣਯੋਗ, ਬਹੁਤ ਸਾਰੀਆਂ ਚੀਜ਼ਾਂ ਸੋਚਣ ਵਿਚਾਰਨ ਯੋਗ ਮਿਲੀਆਂ। ਤੇ ਜਿਵੇਂ ਇਹਨਾਂ ਦੇ ਵੱਲੋਂ ਲਾਸਟ ਸਵਾਲ ਦੇ ਜਵਾਬ ਦੇ ਵਿੱਚ ਕਿਤਾਬਾਂ ਦੀ ਗੱਲ ਕੀਤੀ ਗਈ ਹੈ ਤੇ ਕਿਤਾਬਾਂ ਪੜ੍ਹਨ ਦੇ ਨਾਲ ਜਿਸ ਤਰੀਕੇ ਸਾਡੀ ਨਿਪੁੰਨਤਾ ਦੇ ਵਿੱਚ ਵਾਧਾ ਹੁੰਦਾ ਹੈ, ਜਿਸ ਤਰੀਕੇ ਦੇ ਨਾਲ ਸਾਡੇ ਜ਼ਿੰਦਗੀ ਜਿਉਣ ਦੇ ਢੰਗ ਤਰੀਕੇ ਸਲੀਕੇ ਚੇਂਜ ਹੁੰਦੇ ਨੇ, ਬਦਲਦੇ ਨੇ ਤੇ ਬਦਲਦੇ ਵੀ ਹਾਂ ਪੱਖੀ ਨੇ, ਕਿਉਂਕਿ ਕਿਤਾਬਾਂ ਇਸ ਤਰੀਕੇ ਦੇ ਨਾਲ ਭਾਵਨਾ ਪੈਦਾ ਕਰਦੀਆਂ ਨੇ ਕਿ ਜਿਵੇਂ ਅਸੀਂ ਸੱਚਮੁੱਚ ਕਿਸੇ ਦੇ ਹੱਥ ਲਿਖਤ ਉਹਦੇ ਹੱਥ ਦੇ ਨਾਲ ਹੱਥ ਰੱਖ ਕੇ ਪੜ੍ਹ ਰਹੇ ਹੋਈਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਦੀ ਇਸ ਗੱਲਬਾਤ ਦੇ ਵਿੱਚ ਤੁਹਾਡੇ ਤੱਕ ਪਹੁੰਚਾਉਣ ਦਾ ਮੰਤਵ ਇਹੀ ਸੀ ਕਿ ਗੁੰਝਲਦਾਰ ਜ਼ਿੰਦਗੀ, ਇਸ ਤੇਜ਼ ਤਰਾਰ ਤਕਨੀਕੀ ਯੁੱਗ ਦੇ ਵਿੱਚ ਜ਼ਿੰਦਗੀ ਜਿਹੜੀ ਹੈ ਉਸ ਨੂੰ ਜ਼ਿੰਦਗੀ ਕਹਿਣ ਦੇ ਵਿੱਚ ਵੀ ਕਿਤੇ ਨਾ ਕਿਤੇ ਆ ਸਾਨੂੰ ਲੱਗਦਾ ਕਮੀ ਰਹਿ ਜਾਂਦੀ ਹੈ। ਕਮੀ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਕਿਸੇ ਕੋਲੇ ਵੀ ਸਮਾਂ ਨਹੀਂ, ਕੰਧ ਦੇ ਇੱਧਰਲੇ ਪਾਸੇ ਬੈਠਾ ਬੰਦਾ ਕੰਧ ਦੇ ਦੂਸਰੇ ਪਾਸੇ ਵਾਲੇ ਬੰਦੇ ਨੂੰ ਕਹੀ ਜਾਂਦਾ ਹੈ, ਭਾਵੇਂ ਵਿਹਲਾ ਹੀ ਬੈਠਾ ਹੋਵੇ, ਕਿ ਨਾ ਭਾਈ ਮੇਰੇ ਕੋਲੇ ਸਮਾਂ ਨਹੀਂ, ਮੈਂ ਇੱਥੇ ਬਿਜ਼ੀ ਬੈਠਾ। ਇਹ ਤਕਨੀਕੀ ਯੁੱਗ ਦੀਆਂ ਜਿੱਥੇ ਹਾਂ ਪੱਖੀ ਚੀਜ਼ਾਂ ਨੇ, ਉੱਥੇ ਨਾ ਪੱਖੀ ਵੀ ਚੀਜ਼ਾਂ ਨੇ। ਸੋ ਸਰਦਾਰ ਸਾਹਿਬ ਹੋਰਾਂ ਦੇ ਵੱਲੋਂ ਬਹੁਤ ਚੰਗੇ ਤਰੀਕੇ ਦੇ ਨਾਲ ਇਹ ਸਾਰੀ ਗੱਲਬਾਤ ਜਿਹੜੀ ਆ ਉਹ ਕੀਤੀ ਗਈ, ਉਹ ਭਾਵੇਂ ਕਿਤਾਬਾਂ ਨੂੰ ਪੜ੍ਹਨ ਨੂੰ ਲੈ ਕੇ ਹੋਵੇ, ਸੋਸ਼ਲ ਮੀਡੀਆ ਨੂੰ ਲੈ ਕੇ ਹੋਵੇ, ਤੇ ਤਰਕਸ਼ੀਲ ਸੁਸਾਇਟੀ ਦੇ ਨਾਲ ਇਹ ਜੁੜੇ ਹੋਏ ਨੇ ਤੇ ਉਹਨਾਂ ਦੀਆਂ ਗਤੀਵਿਧੀਆਂ ਕਿਸ ਤਰੀਕੇ ਦੇ ਨਾਲ ਜ਼ਮੀਨੀ ਧਰਾਤਲ ਦੇ ਉੱਪਰ ਬਹੁਤ ਸਾਰੇ ਲੋਕਾਂ ਦੀ ਸੋਚ ਬਦਲਣ ਦੀ ਕੋਸ਼ਿਸ਼ ਕਰਦੀਆਂ ਨੇ, ਬਦਲ ਵੀ ਚੁੱਕੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਦਲਣਗੀਆਂ। ਇਹ ਸਾਰੀਆਂ ਚੀਜ਼ਾਂ ਦੇ ਵਿਚਕਾਰ ਇਸ ਗੱਲਬਾਤ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਸੋ ਸਰਦਾਰ ਸਾਹਿਬ, ਸਮਾਂ ਦਿੱਤਾ, ਬੈਠੇ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ ਤੇ ਤੁਹਾਡੀ ਤੇ ਨਾਲ ਦੇ ਸਾਥੀ ਦੀ ਤੇ ਹਮਦਰਦ ਟੀਵੀ ਦੀ, ਜਿਨ੍ਹਾਂ ਨੇ ਅੱਜ ਮੈਨੂੰ ਦਰਸ਼ਕਾਂ ਨਾਲ, ਲੋਕਾਂ ਨਾਲ ਗੱਲ ਕਰਨ ਦਾ ਇਹ ਮੌਕਾ ਦਿੱਤਾ।
ਜੀ ਜੀ,
ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ। ਸੋ ਅਗਲੇ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਰਹੇਗੀ ਅਗਲੀ ਮੁਲਾਕਾਤ ਦੇ ਵਿੱਚ ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਰਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।